ਮਾਡਲ ਆ ਗਿਆ ਜੀ, ਇੱਥੋਂ ਆ ਦੋ ਨਟ ਖੁੱਲ ਗਏ, ਮਤਲਬ ਇੱਥੇ ਆਪਣਾ ਇਹ ਲੱਗ ਜੂਗਾ।
ਹਾਂਜੀ ਹਾਂਜੀ, ਹਾਂ, ਵੀ ਆਹ ਇਹ ਨਵਾਂ ਮਾਡਲ ਆ ਗਿਆ, ਵੀ ਜਿਵੇਂ ਘਸ ਜਾਂਦਾ ਸੀ ਪਿਛਲੀ ਵਾਰ ਹਨਾ, ਤਾਂ ਉਹ ਕੰਮ ਚੱਕਿਆ ਗਿਆ।
ਹਾਂ, ਜਦੋਂ ਹੁਣ ਹਾਂ ਜਦੋਂ ਹੁਣ ਇਹ ਕੋਰ ਘਸ ਗਈ ਜੀ, ਇਹਨੂੰ ਬਦਲ ਕੇ ਆਪਾਂ ਆਹ ਪਾਸਾ ਉੱਪਰ ਕਰ ਦੋ।
ਹੂੰ, ਠੀਕ ਹੈ।
ਠੀਕ ਹੈ ਜੀ, ਹੋ ਗਿਆ। ਤੇ ਉਸ ਤੋਂ ਹਾਂ ਥੱਲੇ ਵਾਲਾ ਪਾਸਾ ਉੱਪਰ ਕਰ ਲਓ।
ਹੂੰ, ਵੀ ਥੱਲੇ ਵਾਲਾ ਪਾਸਾ ਉੱਪਰ ਕਰ ਦੋ। ਹੂੰ,
ਫਿਰ ਉਸ ਤੋਂ ਬਾਅਦ ਜਦੋਂ ਇਹ ਦੋਨੇ ਪਾਸੇ ਘਸ ਗਏ, ਫਿਰ ਦੂਸਰਾ ਪਾਸਾ ਜੀ, ਫਿਰ ਦੂਜਾ ਸੈਂਡਾ ਚੇਂਜ ਹੋਣੇ।
ਫਿਰ ਸਾਈਡਾਂ ਸਾਈਡਾਂ ਚੇਂਜ ਹੋ ਜਾਣਗੀਆਂ। ਵਾਹ ਜੀ ਵਾਹ,
ਮਤਲਬ ਇਹ ਇੱਕ ਟਿੱਕੀ ਚਾਰ ਵਾਰੀ ਯੂਜ਼ ਹੋਊਗੀ ਜੀ।
ਚਾਰ ਵਾਰੀ। ਕੀ ਚੀਜ਼ ਆ ਬਾਈ?
ਇਹ ਹਿਸਾਬ ਨੇ ਜੀ ਆਪਣੀਆਂ, ਇਹ ਦਸ ਮਸ਼ੀਨਾਂ ਦੇ ਹਿਸਾਬ ਨੇ ਜੀ, ਰੈਕ ਦੇ ਵਿੱਚ ਲੱਗੀਆਂ ਨੇ ਬਕਾਇਦਾ, ਕਿਉਂਕਿ ਗਾਹ ਜਾ ਪਿਆ ਸਾਨੂੰ ਵੀ ਨਹੀਂ ਚੰਗਾ ਲੱਗਦਾ ਵੀ ਬੰਦੇ ਤੋਂ ਚੱਕ ਚੱਕ ਫਿੱਟ ਕਰੀ ਜਾਂਦੇ ਹੁੰਦੇ।
ਠੀਕ ਹੈ ਠੀਕ ਹੈ ਠੀਕ ਹੈ, ਬਿਲਕੁਲ ਜੀ ਬਿਲਕੁਲ। ਮੈਂ ਹਾਂ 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 ਬਿਲਕੁਲ, ਮੈਂ ਉਹੀ ਚੀਜ਼ ਦਿਖਾਈ ਜਾਂਦਾ ਸੀ ਬਾਈ ਵੀ ਸਾਰਾ ਸਮਾਨ ਬੈਲੈਂਸ ਦੇ ਵਿੱਚ ਤੁਸੀਂ ਦੇਖ ਲਓ ਬਾਈ, ਵੀਰ ਹੋਰਾਂ ਨੇ ਤਿਆਰ ਕਰਕੇ ਰੱਖਿਆ ਪਿਆ ਭਰਾਵੋ, ਜੋ ਵੀ ਵੀਰ ਜਿਵੇਂ ਆਪਾਂ ਕਹੇ।
ਹਾਂਜੀ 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 ਹਾਂਜੀ। ਇਹ ਆਪਣੇ ਬਲੇਡ ਆ ਗਏ ਜੀ।
ਠੀਕ ਹੈ
ਪਹਿਲਾਂ ਆਪਾਂ ਲਾਇਆ ਸੀ ਸ਼ਕਤੀਮਾਨ ਦਾ ਬਲੇਡ ਮਸ਼ੀਨ ਦੇ ਵਿੱਚ, ਪਰ ਹੁਣ ਇਸ ਵਾਰ ਅਸੀਂ ਨੇ ਇਹ ਬਲੇਡ ਇੱਕ ਦਾ ਸਾਈਜ਼ ਵੱਡਾ ਕੀਤਾ ਇਹਦਾ, ਤੇ ਇੱਕ ਇਹ ਕੁਆਲਿਟੀ ਆਪਣੇ ਪੂਰੀ ਹਾਈ ਫਾਈ ਕੁਆਲਿਟੀ ਲਾਈ ਆ।
ਠੀਕ ਹੈ ਜੀ। ਹੂੰ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਇਹ ਆਪ ਹਾਂਜੀ, ਇਹ ਬਲੇਡ ਵੀ ਅਸੀਂ ਆਪ ਤਿਆਰ ਕੀਤਾ ਜੀ।
ਇਹ ਆਪ ਹੀ ਤਿਆਰ ਕਰਿਆ ਗਏ ਨਾ, ਦੇਖ ਲਓ ਬਾਈ, ਬਾਈ ਹੋਰਾਂ ਨੇ ਬਲੇਡ ਵੀ ਇਸ ਵਾਰ ਆਪ ਹੀ ਤਿਆਰ ਕਰਤੇ। ਮੈਂ ਉਹ ਬਾਈ ਨੱਤਾਂ ਪਿੰਡ ਦੇ ਵਿੱਚ ਖੜਿਆਂਗੇ ਅੱਜ, ਤੇ ਪਿਛਲੀ ਵਾਰ ਨਾ ਬਾਈ ਆਹ ਜਿਹੜੀ ਮਸ਼ੀਨ ਹੈ ਇਹ ਸਭ ਤੋਂ ਵੱਧ ਵਿਕੀ ਹੈ ਤੇ ਸਭ ਤੋਂ ਘੱਟ ਇਹਦੀਆਂ ਕੰਪਲੇਂਟਾਂ ਆਈਆਂ ਨੇ ਬਾਈ। ਆਪਾਂ ਕਹੀਏ ਵੀ ਕੋਈ ਇਹਦੇ ਵਿੱਚ ਖੜਾਲ ਨਹੀਂ ਪਈ, ਕੁਛ ਨਹੀਂ ਉਹ ਹੋਇਆ। ਆਪਾਂ ਇਹਦੀ ਵੀਡੀਓ ਵੀ ਪਾਈ ਸੀਗੀ ਤੇ ਤੁਹਾਨੂੰ ਬਾਈ ਇਹਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਆ ਵੀ ਬੰਦੇ A to Z ਜਿਹੜਾ ਸਮਾਨ ਆ ਬਾਈ ਆਪ ਆਪਦੀ ਨਿਗਰਾਨੀ ਦੇ ਵਿੱਚ ਲਾਉਂਦਾਗਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਤੁਹਾਨੂੰ ਦਿਖਾਉਣੇ ਆ ਵੀ ਜਿਹੜੀ ਆਹ ਮਸ਼ੀਨ ਹੈ ਇਹ ਬਣਦੀ ਕਿਵੇਂ ਹੈਗੀ। ਇਧਰਲੇ ਪਾਸੇ ਦੇਖ ਲਓ, ਬਾਈ ਹੋਰੇ ਦਾ ਕੰਮ ਚੱਲੀ ਜਾਂਦਾ ਪੂਰਾ ਫੁੱਲ, ਤੇ ਆਹ ਬਾਈ ਕਰੀ ਜਾਂਦਾ ਬਾਈ ਮਿਗ ਵੈਲਡਿੰਗ, ਤੇ ਨਾਲ ਹੀ ਆਹ ਸਾਰੀ ਮਸ਼ੀਨਰੀ ਪਈ ਹੈਗੀ। ਬਾਈ ਰੁਕੋ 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 ਰੁਕੋ, ਇੱਕ ਮਿੰਟ ਲਈ ਰੋਕ ਦਿਓ ਬਾਈ, ਥੋੜਾ ਖੜਕਾ ਘਟ ਜਾਊਗਾ ਤੇ ਆਪਾਂ ਗੱਲਬਾਤ ਤੁਹਾਡੀ ਕਰਵਾਉਣੇ ਹੈਗੇ। ਹੋਰ ਬਾਈ ਠੀਕ ਹੈ ਜੀ? ਹਰਦੀਪ ਬਾਈ ਜੀ ਆਇਓ ਮੜੀ, ਸਾਨੂੰ ਦਿਓ ਤਾਂ ਜਾਣਕਾਰੀ ਭਲਾ, ਤੇ ਬਾਈ ਨੂੰ ਆਪਣੇ ਨੂੰ ਦੋ ਮਿੰਟ ਕੰਮ ਲਈ ਕਹਿ ਖੜ ਜਾਓ। ਹੋਰ ਬਾਈ ਠੀਕ ਹੈ?
ਹਾਂ ਠੀਕ ਹੈ ਵੀਰੇ, ਅਸੀਂ ਵੀ ਹਾਂਜੀ ਹਾਂ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਬਾਈ ਜੀ। ਬਾਈ ਪਿਛਲੀ ਵਾਰ ਨਾ ਜਿਹੜੀ ਤੈਂ ਆਹ ਮਸ਼ੀਨ ਬਣਾਈ ਹੈ, ਇਹਦੇ ਵਿੱਚ ਆਪਾਂ ਕਹੀਏ ਵੀ ਜਮੀ ਖੜਾਲ ਨਹੀਂ ਪਈ ਹੈਗੀ ਹਨਾ, ਇਹਦਾ ਕਾਰਨ ਕੀ ਹੈ ਵੀ ਇਹਦੇ ਵਿੱਚ ਕਹੇ ਜਿਹਾ ਮਟੀਰੀਅਲ ਵਰਤਦੇ ਹੋ?
ਹਾਂਜੀ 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 ਇਹਦੇ
ਪਹਿਲਾਂ ਸਾਡੇ ਵੀਰਾਂ ਨੂੰ ਆਹ ਦੱਸੋ ਵੀ ਜਿਵੇਂ ਆਹ ਕੱਟਿਆ ਕੁੱਟਿਆ ਪਿਆ ਬਾਈ ਹਨਾ, ਵੀ ਇਹ ਕੀ ਚੀਜ਼ ਆ ਬਾਈ, ਇਹਦੇ ਬਾਰੇ ਜਾਣਕਾਰੀ ਦਈਏ ਆਪਾਂ।
ਹਾਂਜੀ ਹਾਂਜੀ, ਇਹ ਗੇਅਰ ਹੈ ਜੀ ਮੇਨ ਮਸ਼ੀਨ ਦਾ।
ਠੀਕ ਹੈ, ਮੇਨ ਗੇਅਰ ਆ ਜਾਂਦਾ ਇਹ।
ਹਾਂਜੀ ਹਾਂਜੀ, ਮੇਨ ਗੇਅਰ ਆ ਜਾਂਦਾ ਜੀ। ਇਹ ਸ਼ੀਟ ਮੈਟਲ ਦੇ ਵਿੱਚੋਂ ਤਿਆਰ ਹੋਇਆ ਜੀ ਸਾਰਾ, ਲੇਜ਼ਰ ਦੀ ਕਟਿੰਗ ਹੈ ਜੀ।
ਠੀਕ ਹੈ ਠੀਕ ਹੈ ਜੀ, ਠੀਕ ਹੈ, ਤਾਂ ਸਾਰਾ ਓਕੇ ਪਿਆ ਜਮਾ ਹਨਾ।
ਹਾਂਜੀ ਹਾਂਜੀ, ਜਿੰਨੀਆਂ ਇਹਦੀਆਂ ਬੈਰਿੰਗ ਸ਼ੀਟਾਂ ਨੇ ਸਾਰੀਆਂ ਸੀ ਐਨ ਸੀ ਤੇ ਬਣ ਕੇ ਆਉਂਦੀਆਂ ਨੇ।
ਠੀਕ ਹੈ ਬਾਈ,
ਗੇਅਰ ਆਪਾਂ ਸਾਰਾ ਉਰੇ ਤਿਆਰ ਕਰਦੇ ਹਾਂ।
ਠੀਕ ਹੈ, ਗੇਅਰ ਆਪ ਤਿਆਰ ਕਰਦੇ ਹੋ।
ਹਾਂਜੀ, ਗੇਅਰ ਆਪ ਤਿਆਰ ਕਰ।
ਜਿਆਦਾ ਇਹਦੇ ਵਿੱਚ ਗੇਅਰ ਟੁੱਟਣ ਦੀ ਕੰਪਲੇਂਟ ਆਉਂਦੀ ਆ ਹਨਾ, ਹਾਂ, ਉਸ ਦੀ ਉਹ ਖੜਾਲ ਪੈ ਜਾਂਦੀ ਆ, ਫਿਰ ਐ ਨਹੀਂ ਪਤਾ ਬਾਰਾਂ ਘੰਟੇ ਚੌਵੀ ਘੰਟੇ ਕੰਮ ਖੜ ਜੇ, ਬੰਦੇ ਦੀ ਦਿਹਾੜੀ ਮਰ ਗਈ ਹਨਾ।
ਹਾਂਜੀ ਹਾਂਜੀ, ਗੇਅਰ ਮੇਨ ਕੰਮ ਗੇਅਰ ਦਾ ਹੀ ਹੈ ਜੀ। ਹਾਂਜੀ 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 ਹਾਂਜੀ।
ਬਿਲਕੁਲ ਜੀ। ਤੇ ਆਹ ਬਲੇਡ ਆ ਗਏ ਬਾਈ।
ਇਹ ਆਪਣੇ ਬਲੇਡ ਆ ਗਏ ਜੀ।
ਠੀਕ ਹੈ
ਪਹਿਲਾਂ ਆਪਾਂ ਲਾਇਆ ਸੀ ਸ਼ਕਤੀਮਾਨ ਦਾ ਬਲੇਡ ਮਸ਼ੀਨ ਦੇ ਵਿੱਚ, ਪਰ ਹੁਣ ਇਸ ਵਾਰ ਅਸੀਂ ਨੇ ਇਹ ਬਲੇਡ ਇੱਕ ਦਾ ਸਾਈਜ਼ ਵੱਡਾ ਕੀਤਾ ਇਹਦਾ, ਤੇ ਇੱਕ ਇਹ ਕੁਆਲਿਟੀ ਆਪਣੇ ਪੂਰੀ ਹਾਈ ਫਾਈ ਕੁਆਲਿਟੀ ਲਾਈ ਆ।
ਠੀਕ ਹੈ ਜੀ। ਹੂੰ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਇਹ ਆਪ, ਹਾਂਜੀ, ਇਹ ਬਲੇਡ ਵੀ ਅਸੀਂ ਆਪ ਤਿਆਰ ਕੀਤਾ ਜੀ।
ਇਹ ਆਪ ਹੀ ਤਿਆਰ ਕਰਿਆ ਗਏ ਨਾ? ਦੇਖ ਲਓ ਬਾਈ, ਬਾਈ ਹੋਰਾਂ ਨੇ ਬਲੇਡ ਵੀ ਇਸ ਵਾਰ ਆਪ ਹੀ ਤਿਆਰ ਕਰਤੇ। ਮੈਂ ਕਹਿੰਦਾ ਕਮਾਲ ਕਰਤੀ ਬਾਈ, ਜਮਾ ਸ਼ਰਾ।
ਹਾਂਜੀ ਹਾਂਜੀ, ਇਹ ਜੀ ਆ ਜੀ, ਇਹ ਚਾਰ ਮਸ਼ੀਨਾਂ ਦਾ ਮਾਲ ਆਪਾਂ ਨੇ ਪਾਇਆ ਜੀ ਹੁਣ।
ਆਹ ਇਹੀ ਚੀਜ਼ ਆ ਗਈ ਬਾਈ ਇਹਦੇ ਵਾਲੀ, ਹਨਾ? ਠੀਕ ਹੈ। ਇਹ ਹੁਣ ਮਸ਼ੀਨਾਂ ਬਾਈ ਬੁਕਿੰਗ ਸ਼ੁਰੂ ਹੋ ਗਈ?
ਹਾਂਜੀ, ਬੁਕਿੰਗ ਸ਼ੁਰੂ ਹੋ ਗਈ ਜੀ।
ਠੀਕ ਹੈ।
ਹਾਂਜੀ ਹਾਂਜੀ,
ਤੇ ਇਹਦਾ ਬਾਈ ਅੱਗੇ ਕਿਵੇਂ ਕਿਵੇਂ ਤਿਆਰ ਕਰਦੇ ਹੋ, ਦਿਖਾਓ ਤਾਂ ਮਾੜਾ। ਜਿਵੇਂ ਆਹ ਤਾਂ ਤੁਸੀਂ ਕਹਿੰਦੇ ਹੋ ਵੀ ਗੇਅਰ ਵਾਲਾ ਸਿਸਟਮ ਹੋ ਗਿਆ, ਹਨਾ?
ਅੱਗੇ ਆ ਜੀ। ਹਾਂਜੀ, ਇਹ ਮੇਨ ਗੇਅਰ ਆ ਗਿਆ ਜੀ, ਤੇ ਇਹ ਬਲੇਡ ਆ ਗਈ ਜੀ।
ਠੀਕ ਆ। ਇਹ ਬਲੇਡ ਆ ਗਏ। ਆ ਆਹ ਕੀ ਚੀਜ਼ ਆ ਗਈ?
ਇਹ ਆਪਣੀ ਆ ਗਈ ਜਿਹੜੀ ਦਾਣਾ ਕ੍ਰੈਸ਼ ਕਰਦੀ ਹੈ ਜੀ ਵਿੱਚ ਦੇਲੀ
ਜਿਹੜਾ ਆਪਾਂ ਕਹਿੰਦੇ ਵੀ ਦਾਣੇ ਦੇ ਚਾਰ ਚਾਰ ਟੋਟੇ ਹੋਣੇ ਚਾਹੀਦੇ ਹੈਗੇ।
ਰੂਟਰ ਦੇ ਵਿੱਚ। ਹਾਂਜੀ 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 ਹਾਂ, ਇਹ ਵੀ ਆਪਾਂ ਨੇ ਵਧੀਆ ਕੁਆਲਿਟੀ ਦੇ ਵਿੱਚ ਈ ਐਨ ਅੱਠ ਦੇ ਵਿੱਚ ਲਾਈ ਹੈ ਜੀ ਇਹ ਵੀ, ਮਤਲਬ ਜੇ ਘਸੇ ਨਾ, ਹੈਵੀ ਕੁਆਲਿਟੀ ਹੈ ਜੀ।
ਠੀਕ ਆ, ਉਹ ਚੀਜ਼ ਇਹ ਦਾਣੇ ਦੇ ਟੋਟੇ ਕਰਦੀ ਆ ਹੈ। ਠੀਕ ਹੈ ਜੀ, ਪੂਰੀ ਹੈਵੀ ਕੁਆਲਿਟੀ ਦੇ ਵਿੱਚ ਹੈ।
ਬਾਕੀ ਜਿਹੜਾ ਮਟੀਰੀਅਲ ਲੱਗਿਆ ਉਹ ਵੀ ਇਹਨੂੰ ਈ ਐਨ ਅੱਠ ਲੱਗਿਆ ਹੋਇਆ ਅੱਠ।
ਈ ਐਨ ਈ ਐਨ ਅੱਠ, ਠੀਕ ਹੈ।
ਹਾਂ, ਹਾਰਡਨੈਸ ਹੁੰਦੀ ਹੈ ਉਹਦੇ ਵਿੱਚ, ਘਾਸ ਦਾ ਨਹੀਂ ਹੈਗਾ ਸਿੱਧੀ।
ਠੀਕ ਹੈ ਬਾਈ, ਠੀਕ ਹੈ। ਵੀ ਜਿਹੜੀ ਘਸਣ ਵਾਲਾ ਵੀ ਆਪਾਂ ਕਹੀਏ ਕੰਮ ਖਤਮ ਹੋ ਗਿਆ।
ਹਾਂਜੀ ਹਾਂਜੀ, ਉਹ ਵੀ ਘਾਸ ਖਤਮ ਹੋ ਗਿਆ।
ਠੀਕ ਹੈ,
ਤੇ ਇੱਕ ਆਪਣਾ ਇਹ ਫਰ ਹੈ ਜੀ ਉਹਦਾ, ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇਹ ਕਿੱਥੇ ਲੱਗਿਆ।
ਠੀਕ ਹੈ। ਹਾਂ, ਇਹ ਕਿੱਥੇ ਲੱਗਦਾ ਬਾਈ, ਇਹਦੇ ਬਾਰੇ ਵੀ ਜ਼ਰੂਰ ਦੇ ਆਪਣੇ ਵੀਰਾਂ ਨੂੰ ਜਾਣਕਾਰੀ। ਠੀਕ ਆ। ਸਿਆਹ ਉਰੇ ਕਿੱਲੀ ਲੱਗ ਗਈ ਇਹਨੂੰ ਖੜਾਉਣ ਵਾਸਤੇ।
ਇਹ ਆਪਣਾ ਆ ਗਿਆ ਮਾਡਲ ਪਹਿਲਾਂ, ਦੇਖੋ ਜੀ, ਆਹ ਦੇਖਦੇ ਨਾ ਆਪਾਂ ਆਹ ਜਿਹੜਾ ਇਹ ਪਿਛਲੇ ਸਾਲ ਚੱਲੀ ਹੋਈ ਹੈ ਜੀ ਮਸ਼ੀਨ, ਆਪਾਂ ਨੇ ਚਲਾਈ ਹੋਈ ਆ।
ਠੀਕ ਹੈ ਜੀ। ਇਹ ਪਿਛਲੇ ਸਾਲ ਚੱਲੀ ਵੀ ਹੈ ਬਾਈ, ਹਨਾ? ਹਾਂਜੀ ਹਾਂਜੀ।
ਇਹ ਦੇਖੋ ਸੱਤਰ ਕਿੱਲੇ ਵੱਢ ਕੇ, ਸੌ ਕਿੱਲਾ ਵੱਢ ਕੇ ਗੋਲ ਹੋ ਜਾਂਦਾ।
ਠੀਕ ਹੈ ਜੀ,
ਜਿਹਨੇ ਦਾਣਾ ਇਸੇ ਲਈ ਦਾਣੇ ਦੀ ਮਸਲਾਈ ਕਰਨੀ ਆ, ਦਾਣੇ ਨੂੰ ਪਾੜਨਾ ਇਸੇ ਚੀਜ਼ ਨੇ ਹੈ, ਕਿਉਂਕਿ ਜਦੋਂ ਹੁਣ ਇਹ ਘਸ ਗਈ ਜਾਂਦਾ, ਇਹਦੇ ਸਟੀਲ ਦਾ ਮਾਲ ਲਵਾ ਕੇ ਗ੍ਰਾਈਂਡਰ ਲਵਾਉਣਾ ਪੈਂਦਾ ਅਗਲੇ ਨੂੰ।
ਠੀਕ ਹੈ, ਠੀਕ ਹੈ। ਹਾਂ, ਠੀਕ ਹੈ,
ਜੇ ਮਤਲਬ ਮਾਲ ਵੱਧ ਘੱਟ ਲੱਗ ਗਿਆ ਤਾਂ ਬੈਲੈਂਸ ਬਣ ਜਾਂਦਾ।
ਠੀਕ ਹੈ। ਵੀ ਆਪਾਂ ਕਹੀਏ ਵੀ ਇਹਦੀ ਰਿਪੇਅਰ ਕਰਾਉਣੀ ਪੈਂਦੀ ਆ ਬਾਅਦ ਚ ਬੰਦੇ ਨੂੰ।
ਜਿਹੜੀਆਂ ਕਈ, ਹਾਂਜੀ ਹਾਂਜੀ ਹਾਂਜੀ, ਇਹਦੀ ਰਿਪੇਅਰ ਕਰਾਉਣੀ ਪੈਂਦੀ ਹੈ।
ਠੀਕ ਹੈ।
ਇਹਦੀ ਜਗ੍ਹਾ ਤੇ ਦੇਖੋ ਵੀਰ ਜੀ, ਆਪਾਂ ਨੇ ਇਹ ਲਵਾਤਾ।
ਹੂੰ,
ਹੁਣ ਜਿਹੜੀ ਅਗਲੀ ਮਸ਼ੀਨ ਆਊਗੀ ਉਹਦੇ 'ਚ ਆਪਣਾ ਇਹ ਚੀਜ਼ ਆਊਗੀ।
ਠੀਕ ਆ ਬਾਈ।
ਇਹ ਇਹ ਵੀ ਆਪਣੇ ਈ ਐਨ ਅੱਠ ਦੇ ਵਿੱਚੋਂ ਟੈਂਪਰ ਕਰਾ ਕੇ ਲੈਂਦੀ।
ਵੀ ਇਹਦੇ ਐਕਸਟਰਾ ਹੀ ਲੱਗ ਗਿਆ ਇਹ ਹੈ।
ਹਾਂ ਹਾਂ, ਇਹ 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 ਤਾਂ ਮਤਲਬ ਪੁਰਾਣਾ ਮਾਡਲ ਆ ਗਿਆ ਆਪਣਾ, ਇਹ ਪੁਰਾਣਾ ਮਾਡਲ ਆ ਗਿਆ ਜੀ।
ਦਿਖਾ ਮੜਾ ਇਹਦੇ ਲਵੇ ਲਵੇ ਕਰਕੇ ਦਿਖਾ ਬਾਈ ਆਪਣੇ ਵੀਰਾਂ ਨੂੰ।
ਇੱਥੋਂ ਆ ਦੋ ਨਟ ਖੁੱਲ ਗਏ, ਮਤਲਬ ਇੱਥੇ ਆਪਣਾ ਇਹ ਲੱਗ ਜੂਗਾ।
ਹਾਂਜੀ ਹਾਂਜੀ। ਹਾਂ, ਵੀ ਆਹ ਇਹ ਨਵਾਂ ਮਾਡਲ ਆ ਗਿਆ, ਵੀ ਜਿਵੇਂ ਘਸ ਜਾਂਦਾ ਸੀ ਪਿਛਲੀ ਵਾਰ ਹਨਾ, ਤਾਂ ਉਹ ਕੰਮ ਚੱਕਿਆ ਗਿਆ।
ਹਾਂ, ਜਦੋਂ ਹੁਣ ਹਾਂ ਜਦੋਂ ਹੁਣ ਇਹ ਕੋਰ ਘਸ ਗਈ ਜੀ, ਇਹਨੂੰ ਬਦਲ ਕੇ ਆਪਾਂ ਆਹ ਪਾਸਾ ਉੱਪਰ ਕਰ ਦੋ।
ਹੂੰ, ਠੀਕ ਹੈ।
ਠੀਕ ਹੈ ਜੀ, ਹੋ ਗਿਆ। ਤੇ ਉਸ ਤੋਂ ਹਾਂ ਥੱਲੇ ਵਾਲਾ ਪਾਸਾ ਉੱਪਰ ਕਰ ਲਓ।
ਹੂੰ, ਵੀ ਥੱਲੇ ਵਾਲਾ ਪਾਸਾ ਉੱਪਰ ਕਰ ਦੋ। ਹੂੰ,
ਫਿਰ ਉਸ ਤੋਂ ਬਾਅਦ ਜਦੋਂ ਇਹ ਦੋਨੇ ਪਾਸੇ ਘਸ ਗਏ, ਫਿਰ ਦੂਸਰਾ ਪਾਸਾ ਜੀ, ਫਿਰ ਦੂਜਾ ਸੈਂਡਾ ਚੇਂਜ ਹੁੰਦੇ ਨੇ।
ਫਿਰ ਸਾਈਡਾਂ ਸਾਈਡਾਂ ਚੇਂਜ ਹੋ ਜਾਣਗੀਆਂ। ਵਾਹ ਜੀ ਵਾਹ,
ਮਤਲਬ ਇਹ ਇੱਕ ਟਿੱਕੀ ਚਾਰ ਵਾਰੀ ਯੂਜ਼ ਹੋਊਗੀ ਜੀ।
ਚਾਰ ਵਾਰੀ ਯੂਜ ਹੁਬਾ ਉਹ ਬਾਈ।
ਐ ਹਾਂਜੀ ਹਾਂਜੀ, ਐਂ ਕਹਿ ਲਓ ਵੀ ਇਹ ਆਪਣੀ ਮਤਲਬ ਚਾਰ ਸੀਜ਼ਨ ਕਿਸੇ ਪਾਸੇ ਨਹੀਂ ਜਾਂਦੀ ਜੀ।
ਇਹਦਾ ਤਾਂ ਬਾਈ ਖਰਚਾ ਹੀ ਬਚਾਤਾ ਲੋਕਾਂ ਦਾ ਬਾਈ ਯਾਰ, ਹਨਾ? ਚਾਰ ਸੀਜ਼ਨ ਕਿਤੇ ਨਹੀਂ ਜਾਂਦੀ।
ਹਾਂਜੀ ਹਾਂਜੀ ਹਾਂਜੀ, ਮਤਲਬ ਬਈ ਅਸੀਂ ਮਤਲਬ ਇਹ ਮਸ਼ੀਨ ਦੇ ਇੰਨੀ ਗਹਿਰਾਈ ਤੱਕ ਪਹੁੰਚ ਗਏ ਵੀ ਨਿੱਕੀ ਨਿੱਕੀ ਆਈਟਮ ਵੀ ਅਸੀਂ ਨੇ ਮਤਲਬ ਆਪਣੇ ਧਿਆਨ 'ਚ ਲਿਆਂਦੀ ਆ।
ਬਿਲਕੁਲ ਬਾਈ, ਬਿਲਕੁਲ। ਹੂੰ, ਇੱਕ ਇਹਦੇ ਵਿੱਚ ਬਲੇਡਾਂ ਦਾ ਬੜਾ ਵੱਡਾ ਰੋਲ ਹੁੰਦਾ, ਹਨਾ?
ਹਾਂਜੀ ਹਾਂਜੀ,
ਤੇ ਇਹ ਤੁਸੀਂ ਕਿਹੜੇ ਬਲੇਡ ਵਰਤਦੇ ਹੋ ਬਾਈ?
ਇਹ ਆਪਾਂ ਵਰਤਦੇ ਜੀ ਐਸ ਐਸ ਕਾਰਬਾਈਡ ਦਾ ਬਲੇਡ ਵਰਤਦੇ ਜੀ ਆਪਾਂ।
ਠੀਕ ਹੈ ਬਾਈ।
ਹਾਂਜੀ ਹਾਂਜੀ, ਇਹਦੀ
ਤੇ ਇਹਦੀ ਕਿੰਨੀ ਕੁ ਮਜ਼ਬੂਤੀ ਹੁੰਦੀ ਆ, ਵੀ ਕੀ ਇਹਦੇ ਵਿੱਚ ਕਿਸਾਨ ਵੀਰਾਂ ਨੂੰ ਪ੍ਰੋਬਲਮ ਆਉਂਦੀ ਆ, ਟੁੱਟਦਾ ਜਾਂ ਇਹ ਘਸਦਾ ਜਾਂ ਕੀ ਹੁੰਦਾ ਇਹਨੂੰ?
ਇਹਦੀ ਟੁੱਟਣ ਦੀ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ, ਇਹ 'ਚ ਘਸਾਈ ਹੁੰਦੀ ਹੈ, ਪਰ ਇਹ ਆਪਣਾ ਚਾਰ ਸੌ ਕਿੱਲੇ ਦੀ ਬਲੇਡ ਦੀ ਗਾਰੰਟੀ ਹੈ ਜੀ, ਚਾਰ ਸੌ ਕਿੱਲਾ ਵੱਢ ਕੇ।
ਠੀਕ ਹੈ, ਤੇ ਅੱਛਾ, ਇਹਦੀ ਥਾਂ ਤੇ ਤੁਸੀਂ ਇਹ ਲਾਇਆ ਜਾਂ ਕਿਵੇਂ ਆ ਬਾਈ?
ਇਹ ਨਹੀਂ, ਇਹ ਆਪਣਾ ਹੈਲਪਰ ਬਲੇਡ ਹੈ ਜਿਹੜਾ ਮੇਰੇ ਹੱਥ 'ਚ ਤੁਸੀਂ ਦੇਖ ਰਹੇ ਹੋ, ਇਹ ਹੈਲਪਰ ਬਲੇਡ ਹੈ ਜੀ।
ਹਾਂਜੀ ਹਾਂਜੀ, ਠੀਕ ਹੈ।
ਇਹਦੇ ਨੀਚੇ ਲੱਗੂਗਾ ਜੀ ਇਹ ਇੱਥੇ।
ਅੱਛਾ, ਨੀਚੇ ਲੱਗੂਗਾ, ਇੱਥੇ ਲੱਗੇ ਹੋਣਗੇ ਫਿਰ।
ਹਾਂਜੀ ਹਾਂਜੀ, ਇਹ ਫੋਰਨ ਦੀਆਂ ਮਸ਼ੀਨਾਂ ਦੇ ਸਾਰੀਆਂ ਦੇ ਲੱਗੇ ਹੁੰਦੇ ਨੇ ਜੀ।
ਠੀਕ ਹੈ ਜੀ,
ਕਈ ਵਾਰੀ ਕੋਈ ਹੁੰਦਾ ਨਾ ਸਮੱਸਿਆ, ਜਿਵੇਂ ਮੱਕੀ ਡਿੱਗੀ ਹੁੰਦੀ ਹੈ, ਇੱਥੇ ਟਾਂਡਾ ਫਸ ਜਾਂਦਾ ਜੀ ਇਹਦੇ ਇੱਥੇ ਟਾਂਡਾ, ਇਹ ਮਤਲਬ ਉਹ ਟਾਂਡੇ ਨੂੰ ਵੱਢ ਕੇ ਲੈ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ। ਹਾਂ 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 ਹਾਂ, ਬਿਲਕੁਲ। ਅੱਛਾ, ਉਹਨੂੰ ਵੱਢ ਕੇ ਲੈ ਜਾਂਦਾ ਇਹ।
ਹਾਂਜੀ ਹਾਂਜੀ, ਉਹਨੂੰ ਕਿਉਂਕਿ ਜਦੋਂ ਟਾਂਡਾ ਫਸ ਜਾਂਦਾ ਮਸ਼ੀਨ ਦਾ, Tractor ਦਾ ਜ਼ੋਰ ਬਹੁਤ ਲੱਗਦਾ ਜੀ, ਜਿਵੇਂ ਬ੍ਰੇਕ ਲੱਗਦੇ ਨੇ ਇਦਾਂ ਮਤਲਬ ਲੱਗੂ ਲੱਗ ਜਾਂਦਾ।
ਹਾਂ ਜੀ ਹਾਂ, ਇਹ ਆਪਾਂ ਹੈਲਪਰ ਹੋ ਗਿਆ।
ਇਹ ਹੈਲਪਰ ਪਲੇਟ ਹੋ ਗਿਆ ਜੀ, ਇਹਦਾ ਮੈਟਰ ਬਹੁਤ ਵੱਡਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ ਬਾਈ ਇੱਕ ਜਿਵੇਂ ਆਹ ਮਸ਼ੀਨ ਤਾਂ ਤੁਸੀਂ ਬਣਾਉਣੇ ਹੋ ਹਨਾ, ਤੇ ਜਿਹੜੀ ਟਰਾਲੀ ਆ ਆਪਾਂ Tractor ਦੇ ਮਗਰ ਬਾਈ ਟੋਕਰੀ ਲੱਗਦੀ ਹੁੰਦੀ ਹੈਗੀ, ਉਹ ਵੀ ਤਿਆਰ ਕਰਦੇ ਹੋ?
ਹਾਂਜੀ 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 ਹਾਂਜੀ, ਉਹ ਵੀ ਇਸ ਵਾਰ ਤਿਆਰ ਕਰਾਂਗੇ ਜੀ ਆਪਾਂ।
ਠੀਕ ਹੈ, ਵੀ ਕੰਪਲੀਟ ਆਪਾਂ ਕਹੀਏ ਸਿਸਟਮ ਆ ਜਿਹੜਾ ਤਿਆਰ ਕਰੋਗੇ।
ਹਾਂਜੀ ਹਾਂਜੀ, ਜਿੰਨੀਆਂ ਹਾਂ ਜਿੰਨੀਆਂ ਮਸ਼ੀਨਾਂ ਆਪਣੀਆਂ ਜਾਣਗੀਆਂ ਸਾਰੀਆਂ ਟੋਕਰੀਆਂ ਦੇ ਨਾਲ ਹੀ ਜਾਣਗੀਆਂ ਜੀ।
ਠੀਕ ਹੈ ਬਾਈ, ਠੀਕ ਹੈ, ਬਿਲਕੁਲ ਬਿਲਕੁਲ ਬਾਈ ਜੀ,
ਹਾਂ, ਵੀ ਜ਼ਿਮੀਂਦਾਰ ਨੂੰ ਮਤਲਬ ਜਦੋਂ ਕੱਲ ਨੂੰ ਰਿਪੇਅਰ ਕਰਨੀ ਹੈ ਉਹਦੇ ਵਿੱਚ ਆਸਾਨ ਰਹੇ।
ਹੂੰ, ਆਸਾਨ ਰਹੇ, ਬਿਲਕੁਲ ਬਾਈ, ਬਿਲਕੁਲ।
ਹਾਂਜੀ,
ਤੇ ਜਿਵੇਂ ਆਹ ਕੀ ਚੀਜ਼ਾਂ ਆ ਗਈਆਂ ਬਾਈ ਇਹਨਾਂ ਦੀਆਂ, ਇਹ ਕਾਹਦੇ ਵਾਸਤੇ ਆਪਣੀ ਵੀਰਾਂ ਨੂੰ ਦਈਏ ਜਾਣਕਾਰੀ ਬਾਈ?
ਇਹ ਆਪਣਾ ਜੀ ਆ ਗਿਆ ਹਾਈਡ੍ਰੋਲਿਕ ਸਿਸਟਮ ਆ ਗਿਆ ਜੀ। ਹਾਂਜੀ ਹਾਂਜੀ, ਇਹ Tractor ਦੇ ਉੱਪਰ ਦੋ ਨਟ ਪਏ ਜਾਂਦੇ ਨੇ ਜੀ, ਮਤਲਬ ਮਸ਼ੀਨ ਦਾ ਆਪਾਂ ਨੇ ਕੁਝ ਨਹੀਂ ਖੋਲਣਾ।
ਹਾਈਡ੍ਰੋਲਿਕ ਸਿਸਟਮ ਆ ਗਿਆ, ਠੀਕ ਹੈ, ਠੀਕ ਹੈ ਜੀ। ਅੱਛਾ, ਵੀ ਇਹ ਚੱਕਿਆ ਜਾਂਦਾ Tractor ਦੇ ਉੱਪਰ ਫਿੱਟ ਹੋ ਜਾਂਦਾ, ਠੀਕ ਹੈ, ਤੇ Tractor ਦੇ ਨਾਲ ਜਮਾਂ ਲੱਗ ਜਾਂਦਾ, ਠੀਕ ਹੈ,
ਹਾਂਜੀ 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 ਹਾਂਜੀ, Tractor ਦੀਆਂ ਲਿੰਕਾਂ ਕੱਢੋ ਤੇ ਇਹਦੇ ਦੋ ਨਟ ਹੁੰਦੇ ਨੇ, ਉਹ Tractor ਤੋਂ ਖੋਲ ਲਓ, ਮਸ਼ੀਨ ਵੱਖ ਹੋ ਜਾਂਦੀ ਹੈ।
ਠੀਕ ਹੈ ਜੀ, ਖੋਲ ਲਓ, ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ
ਤੇ ਹੋਰ ਬਾਈ ਇਹਦੇ ਵਿੱਚ ਹੋਰ ਤੁਸੀਂ ਕੀ ਚੇਂਜਸ ਕੀਤੇ ਨੇਗੇ? ਆ ਜਿਵੇਂ ਆਪਾਂ ਪਿਛਲੀ ਵਾਰ ਨਾਲੋਂ ਇੱਕ ਤਾਂ ਸਭ ਤੋਂ ਵੱਡਾ ਉਹ ਹੋ ਗਿਆ ਹਨਾ ਇੱਕ।
ਹਾਂਜੀ ਹਾਂਜੀ, ਇੱਕ ਵੀ ਜੀ ਉਰੇ ਇਹਦੇ ਆਪਾਂ ਜਿਹੜਾ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਵੀ ਪਾਇਆ ਤੇ ਵੀ ਜਿਹੜਾ ਡੱਡੂ ਗੇਅਰ ਹੁੰਦਾ ਨਾ, ਉਹ ਮਸ਼ੀਨਾਂ ਦੇ ਉਰੇ ਗੇਅਰ ਹੁੰਦੇ ਨੇ, ਉਹ ਗੇਅਰ ਦੇ ਬੈਰਿੰਗਾਂ ਦੀ ਸਪੇਸ ਘੱਟ ਹੁੰਦੀ ਹੈ, ਉਹਨਾਂ ਦੀ ਦਿੱਕਤ ਆਉਂਦੀ ਆਉਂਦੀ ਹੈ, ਟੁੱਟਦੇ ਨੇ ਬੈਰਿੰਗ ਬੂਰਿੰਗ ਟੁੱਟ ਜਾਂਦੇ ਨੇ ਸੀਜ਼ਨ ਦੇ ਵਿੱਚ, ਐਂ ਕਹਿ ਲਓ ਵੀ ਥੋੜਾ ਖੜਕਦੀ ਰਹਿੰਦਾ ਜੀ ਜਿਹੜੀਆਂ ਮਸ਼ੀਨਾਂ ਦੇ ਉਹ ਗੇਅਰ ਲੱਗੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਥੋੜਾ ਖੜਕਦੀ ਜਾਂਦਾ, ਸਹੀ ਗੱਲ ਹੈ। ਹਾਂ
ਇੱਕ ਇਹਨਾਂ ਦੇ ਉਰੇ ਗੇਅਰ ਲੱਗੇ ਹੁੰਦੇ ਜੀ।
ਹਾਂ ਹਾਂ ਹਾਂ, ਉੱਪਰ ਲੱਗੇ ਹੁੰਦੇ ਬਾਈ,
ਹਾਂ, ਇਹ ਆਪਣੀ ਮਸ਼ੀਨ ਤੇ ਹੈ ਨਹੀਂ ਗੇਅਰ ਜੀ ਉਹ ਨਾ, ਇਹਦੇ ਗੇਅਰ ਹੈ ਨਹੀਂ ਉਰੇ ਜਿਹੜੇ ਗੇਅਰ ਨੇ।
ਇਹਦੇ ਹੈ ਨਹੀਂ ਉਹ। ਠੀਕ ਹੈ। ਤੇ ਇਹਦਾ ਫਿਰ ਐਂ ਤਾਂ ਨਹੀਂ ਹੈਗਾ ਬਾਈ ਜਿਵੇਂ ਤੁਸੀਂ ਇੰਨਾ ਕੁਝ ਚੇਂਜ ਕਰਤਾ ਵੀ ਦੂਜੀਆਂ ਮਸ਼ੀਨਾਂ ਨਾਲੋਂ ਇਹਦਾ ਰੇਟ ਬੜਾ ਵਧਾਤਾ ਹੋਵੇ?
ਹਾਂਜੀ, ਨਾ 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 ਜੀ, ਇਹ ਇਹ ਚੀਜ਼ ਦੀ ਆਪਣੀ ਗਾਰੰਟੀ ਹੈ, ਜ਼ਿੰਮੇਵਾਰੀ ਹੈ,
ਹੈ ਰੇਟ ਉਹਨਾਂ ਦੇ ਬਰੋਬਰ ਹੀ ਹੈ।
ਰੇਟ ਉਹਨਾਂ ਦੇ ਬਰੋਬਰ ਹੈ ਜੀ। ਬਾਕੀ ਸਾਡੀ ਮਸ਼ੀਨ ਦੀ ਫੁੱਲ ਜ਼ਿੰਮੇਵਾਰੀ ਹੈ ਵੀ ਸਾਡੀ ਮਸ਼ੀਨ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬ੍ਰੇਕ ਡਾਊਨ ਆ ਜਾਵੇ, ਇਹ ਸਾਡੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਜੇ ਕੋਈ ਆਪਾਂ ਕਹੀਏ ਵੀ ਕਿਸਾਨ ਨੂੰ ਸਰਵਿਸ ਦੀ ਜ਼ਰੂਰਤ ਹੁੰਦੀ ਹੈ ਤਾਂ ਉਸੇ ਟਾਈਮ ਜਾ ਕੇ ਉੱਥੇ ਪਹੁੰਚੋਗੇ।
ਹਾਂਜੀ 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 ਹਾਂਜੀ, ਉਸੇ ਟਾਈਮ ਜਾਵਾਂਗੇ ਜੀ, ਸਾਡੇ ਬੰਦੇ ਉਸੇ ਟਾਈਮ, ਮਤਲਬ ਸਾਡੀ ਟੀਮ ਜਾਊਗੀ ਉੱਥੇ।
ਠੀਕ ਹੈ। ਵੀ ਉਹ ਤਾਂ ਜਿਵੇਂ ਪਿਛਲੀ ਵਾਰ ਕੋਈ ਬ੍ਰੇਕ ਡਾਊਨ ਆਈ ਨਹੀਂ ਹੈਗੀ ਹਨਾ, ਵੀ ਫਿਰ ਵੀ ਚੱਲਦੀ ਮਸ਼ੀਨਰੀ ਦਾ ਕੋਈ ਪਤਾ ਨਹੀਂ ਹੈਗਾ।
ਬ੍ਰੇਕ ਡਾਊਨ ਆਈ ਨਹੀਂ ਜੀ। ਹਾਂ, ਪਰ ਫਿਰ ਵੀ ਹਾਂ ਹਾਂਜੀ ਹਾਂਜੀ ਹਾਂਜੀ, ਤੇ
ਬਿਲਕੁਲ ਬਾਈ, ਬਿਲਕੁਲ। ਤੇ ਇਹਦੇ ਬਾਈ ਲੋਨ ਦੀ ਵੀ ਸਹੂਲਤ ਉਪਲਬਧ ਹੈਗੀ?
ਹਾਂ, ਲੋਨ ਦੀ ਵੀ ਸੁਵਿਧਾ ਹੈਗੀ ਜੀ।
ਕਿਹੜੀ ਬੈਂਕ ਤੋਂ?
ਇਹ ਐਸ ਵਾਈ ਐਲ ਵੱਲੋਂ ਹੈ ਜੀ, ਐਸ ਬੀ I, ਹਾਂ ਐਸ ਬੀ I.
ਐਸ ਬੀ I bank ਤੋਂ, ਸਰਕਾਰੀ ਬੈਂਕ ਹੈ।
ਹਾਂਜੀ ਹਾਂਜੀ
ਤੇ ਉਹਦਾ ਬਾਈ ਮੈਂ ਸੁਣਿਆ ਵੀ ਵਿਆਜ ਤੇ ਵੀ ਸਬਸਿਡੀ ਦਿੰਦੇ ਆ।
ਹਾਂਜੀ, ਵਿਆਜ ਤੇ ਸਬਸਿਡੀ ਆ ਤੇ ਨੌ ਪਰਸੈਂਟ ਦਾ ਵਿਆਜ ਹੈ ਜੀ, ਉਹਦੇ ਚੋਂ ਤਿੰਨ ਪਰਸੈਂਟ ਦੀ ਮਾਫੀ ਹੈ।
ਠੀਕ ਹੈ, ਤਿੰਨ ਪਰਸੈਂਟ ਵਿਆਜ ਤੇ ਸਬਸਿਡੀ ਆ।
ਹਾਂਜੀ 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 ਹਾਂਜੀ, ਤੇ ਹਾਂਜੀ,
ਠੀਕ ਹੈ ਬਾਈ। ਆਜੋ ਬਾਈ, ਆਪਾਂ ਇਹਦੇ ਹੋਰ ਦੇਖ ਲਈਏ ਵੀ ਹੋਰ ਕੀ ਕੀ ਤਿਆਰ ਉਹ ਕਰਦੇ ਹੋ ਬਾਈ।
ਇਹਦੇ ਜਿਹੜੇ ਆਪਣੇ ਗੇਅਰ ਲੱਗੇ ਹੋਏ ਨੇ ਜੀ, ਇਹ ਪੀਟੀਓ ਗੇਅਰ ਆ ਗਿਆ ਮੇਨ, ਇਹਦੇ ਸੀ ਐਲ ਆਈ ਆਪਣਾ।
ਹਾਂਜੀ, ਠੀਕ ਹੈ ਜੀ,
ਦੇਖੋ, ਇੱਕ ਇਹਦੇ ਆ ਗਿਆ ਗੇਅਰ ਇਧਰ ਸਾਈਡ ਤੇ ਸਾਡਾ ਦਿੱਤਾ ਹੋਇਆ।
ਠੀਕ ਹੈ ਜੀ।
ਆਹ ਗੇਅਰ ਹੈ ਜੀ, ਉਹ ਗੇਅਰ ਉੱਥੋਂ ਚੱਕਤਾ ਜੀ ਅਸੀਂ ਨੇ, ਗੇਅਰ ਇਹਦੇ ਇੱਧਰ ਸਾਈਡ ਤੇ ਲਾਤਾ।
ਹਾਂਜੀ ਹਾਂਜੀ ਹਾਂਜੀ। ਇੱਧਰ ਸਾਈਡ ਤੇ ਕਰਤਾ।
ਹਾਂਜੀ ਹਾਂਜੀ, ਉੱਥੋਂ ਬੇਲਟਾਂ ਆਉਂਦੀਆਂ ਨੇ ਤਿੰਨ ਜੀ, ਇਹ ਤਿੰਨ ਬੇਲਟਾਂ ਆਉਂਦੀਆਂ ਨੇ।
ਠੀਕ ਹੈ ਬਾਈ,
ਇਹਨੂੰ ਤਾਂ ਕਿਸੇ ਚੀਜ਼ ਦੀ ਪ੍ਰੋਬਲਮ ਆਉਂਦੀ ਨਹੀਂ ਜੀ ਇਹ ਗੇਅਰ ਨੂੰ।
ਵੀ ਪ੍ਰੋਬਲਮ ਆਉਂਦੀ ਨਹੀਂ ਹੈਗੀ।
ਹਾਂਜੀ, ਇਹਦੇ ਚ ਪੰਜ ਲੀਟਰ।
ਤੇ ਇਹਦੀ ਬਾਈ ਬੁਕਿੰਗ ਮੰਨ ਲਾ ਤੁਹਾਨੂੰ ਕਿੰਨਾ ਸਮਾਂ ਪਹਿਲਾਂ ਦੇਣੀ ਪੈਣੀ ਹੈ?
ਬੁਕਿੰਗ ਸਾਨੂੰ ਜਿਵੇਂ ਮੰਨ ਲਓ ਕਿਸੇ ਨੂੰ ਮਸ਼ੀਨ ਚਾਹੀਦੀ ਹੈ ਜੀ, ਘੱਟ ਤੋਂ ਘੱਟ ਦੋ ਮਹੀਨੇ ਦਾ ਸਮਾਂ ਚਾਹੀਦਾ ਜੀ, ਦੋ ਮਹੀਨੇ ਪਹਿਲਾਂ ਬੁਕਿੰਗ ਕਰਾਉਣੀ ਪੈਣੀ ਹੈ ਸਰ।
ਹਾਂ, ਵੀ ਆਪਾਂ ਕਹੀਏ ਵੀ ਸੀਜ਼ਨ ਵਾਸਤੇ ਹੁਣ ਬੁਕਿੰਗ ਦੇ ਦੇਣ ਤੁਹਾਨੂੰ, ਹਨਾ?
ਹਾਂਜੀ, ਹੁਣ ਬੁਕਿੰਗ, ਹਾਂਜੀ ਹਾਂਜੀ
ਜਿਵੇਂ ਆ ਪੰਜ ਚਾਰ ਮਸ਼ੀਨਾਂ ਦਾ ਤੁਸੀਂ ਹੁਣ ਮਟੀਰੀਅਲ ਤਿਆਰ ਹੀ ਕਰੀ ਜਾਂਦੇ ਹੋਗੇ।
ਹਾਂਜੀ ਹਾਂਜੀ, ਮਟੀਰੀਅਲ ਤਿਆਰ ਕਰ ਲਿਆ ਜੀ, ਬਾਕੀ ਕਰੀ ਜਾਂਦੇ ਬੰਦੇ ਲੱਗੇ ਨਹੀਂ ਸਾਡੇ।
ਠੀਕ ਆ, ਬਿਲਕੁਲ ਭਰਾਵੋ, ਤੁਸੀਂ ਮਸ਼ੀਨ ਦੇਖ ਲਈ ਬਾਈ, ਪਿਛਲੀ ਵੀਡੀਓ ਦੇ ਵਿੱਚ ਵੀ ਦੇਖੀ ਆ, ਵੀਡੀਓ ਜ਼ਿਆਦਾ ਬਾਈ ਲੰਬੀ ਹੋ ਜਾਣੀ ਆ। ਆਪਾਂ ਬਾਈ ਅੰਦਰ ਦਿਖਾਈਏ ਜਿਹੜਾ ਆਪਾਂ ਜਿਵੇਂ ਬੈਰਿੰਗ ਵਗੈਰਾ ਆਪਾਂ ਦੇਖੇ ਸੀਗੇ, ਹਨਾ?
ਹਾਂਜੀ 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 ਹਾਂਜੀ।
ਤੇ ਆਹ ਸਾਰਾ ਇਸੇ ਦੀ ਢਾਂਚਾ ਤਿਆਰ ਹੋ ਰਿਹਾ ਹੈਗਾ।
ਇਹ ਇਸ ਦੀ ਇਹ ਬੋਡੀ ਹੈ, ਇਹ ਬੋਡੀ ਨੂੰ ਵੀ ਪੈਪ ਆਪਣੇ ਢਾਈ ਇੰਚੀ ਲਾਇਆ ਜੀ ਹੁਣ, ਪਹਿਲਾਂ ਦੋ ਇੰਚੀ, ਬਾਕੀ ਸਾਰੇ
ਠੀਕ ਹੈ ਜੀ, ਠੀਕ ਹੈ। ਖੜੇ ਬਾਈ ਕੁਲਦੀਪ, ਰੁਕੇ ਬਾਈ ਇੱਕ ਮਿੰਟ। ਅੱਛਾ,
ਬਾਕੀ ਹਾਂ ਬਾਕੀ ਸਾਰੀਆਂ ਮਸ਼ੀਨਾਂ ਨੂੰ ਦੋ ਇੰਚੀ ਪੈਪ ਲਾਦਾ, ਆਪਣੇ ਢਾਈ ਇੰਚੀ ਲਾਇਆ ਜੀ ਇਹਨੂੰ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਭਰਾਵੋ, ਮਿਸਤਰੀ ਬਾਈ ਹਰਦੀਪ ਤੇ ਕੁਲਦੀਪ, ਇਸ ਬਾਈ ਦਾ ਨਹੀਂ ਕੁਲਦੀਪ ਹੈ ਹਨਾ?
ਨਹੀਂ, ਉਹ ਸੀ ਭਰਾ ਜੀ।
ਅੱਛਾ, ਉਧਰਲੇ ਪਾਸੇ ਬਾਈ, ਠੀਕ ਆ।
ਹਾਂਜੀ।
ਤੇ ਦੋਨੇ ਆਪ ਕਿ ਤਿਆਰ ਕਰਦੇ ਆ। ਜਾਓ ਬਾਈ ਜੀ ਅੱਗੇ।
ਬਾਕੀ ਇਹਨੂੰ ਜਿਹੜੀ ਵੈਲਡਿੰਗ ਹੁੰਦੀ ਹੈ ਵੀਰ ਜੀ, ਇਹਨੂੰ ਜਿਹੜੀ ਵੈਲਡਿੰਗ ਹੁੰਦੀ ਆ ਉਹ ਮਿਗ ਵੈਲਡ ਕਰਦੇ ਸਾਰੀ।
ਹਾਂਜੀ, ਮਿਗ ਵੈਲਡਿੰਗ ਹੁੰਦੀ ਹੈ, ਬਿਲਕੁਲ ਬਾਈ, ਮੈਂ ਦਿਖਾਈ ਹੈਗੀ।
ਬਾਡੀ ਨੂੰ ਵੀ, ਇਕੱਲੇ ਇਕੱਲੇ ਪਾਰਟ ਨੂੰ ਵੀ ਆਪਾਂ ਮਿਗ ਵੈਲਡ ਕਰਦੇ ਆ।
ਬਿਲਕੁਲ ਬਿਲਕੁਲ ਬਾਈ ਜੀ, ਜਹਾਜ਼ਾਂ ਦੇ ਵਿੱਚ ਕਹਿੰਦੇ ਇਹੀ ਵੈਲਡਿੰਗ ਹੋਈ ਹੁੰਦੀ ਹੈ ਹਨਾ, ਮਿਗ ਵੈਲਡਿੰਗ ਹੋਈ ਹੁੰਦੀ ਹੈ ਜਹਾਜ਼ਾਂ ਦੇ ਵਿੱਚ।
ਹਾਂਜੀ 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 ਹਾਂਜੀ।
ਬਿਲਕੁਲ। ਆਹ ਕੀ ਚੀਜ਼ ਆ ਬਾਈ?
ਇਹ ਆਪਣੇ ਬੇਲਣ ਨੇ ਜੀ, ਮਾਲ ਅੰਦਰ ਲੈ ਕੇ ਜਾਂਦੇ ਨੇ ਜੀ।
ਅੱਛਾ, ਇਹ ਮਾਲ ਅੰਦਰ ਜਿਹੜੇ ਉਹਦੇ ਵਿੱਚ।
ਹਾਂ, ਮੇਨ ਮੇਨ ਹਾਂਜੀ, ਮੇਨ ਬੇਲਣ ਜਿਹੜੇ ਅੰਦਰ ਲੈ ਕੇ ਜਾਂਦੇ ਨੇ ਮਾਲ।
ਠੀਕ ਆ ਬਾਈ, ਠੀਕ ਆ।
ਤੇ ਉਹ ਆਪਣੇ ਬਲੇਟ ਵਾਲੇ ਤਵੇ ਬਣਦੇ ਆ ਜੀ।
ਤੇ ਅੱਛਾ, ਤੇ ਆਹ ਇਹਦੀ ਸਾਈਜ਼ ਕਟਿੰਗ ਹੋ ਰਹੀ ਆ ਹੈ।
ਹਾਂਜੀ ਹਾਂਜੀ
ਠੀਕ ਆ, ਠੀਕ ਆ। ਦੇਖ ਲਓ ਬਾਈ ਕਿੰਨੀ ਆਪਾਂ ਕਹਿ ਦਈਏ ਵੀ ਬਰੀਕੀ ਦੇ ਨਾਲ ਦੇਖ ਕੇ ਕੱਲੀ ਕੱਲੀ ਚੀਜ਼ ਹੈ ਨਾ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਤੇ ਆਜੋ ਭਰਾਵੋ, ਤੁਹਾਨੂੰ ਅੰਦਰਲੇ ਪਾਸੇ ਦਿਖਾਉਣੇ ਆ। ਤੇ ਬਾਈ ਹੋਰਾਂ ਕੋਲੇ ਹੋਰ ਵੀ ਇੱਥੇ ਇਹ ਆਹ ਕੀ ਚੀਜ਼ ਆ ਗਈ ਬਾਈ ਇਹ?
ਇਹ ਆਪਣੇ ਬੈਰਿੰਗ ਵਾਲੇ ਬੁਸ਼ ਨੇ ਜੀ, ਇਹਨਾਂ ਦੇ ਵਿੱਚ ਬੈਰਿੰਗ ਠੁੱਕਦੇ ਨੇ ਜਿਹੜੇ ਆਪਣੇ ਸ਼ੀਟ ਮੈਟਲ ਵਾਲੇ ਇਹਨਾਂ ਦੇ ਵੈਲਡ ਹੋਣਗੇ ਜੀ।
ਠੀਕ ਹੈ, ਹਾਂ,
ਇਹ ਸਾਰਾ ਆਪਣਾ ਮਾਲ ਸੀ ਐਨ ਸੀ ਤੇ ਤਿਆਰ ਹੋ ਕੇ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸੀ ਐਨ ਸੀ ਤੁਹਾਡੇ ਕੋਲੇ ਆਪਦੇ ਕੋਲ ਲੱਗੀ ਵੀ ਹੈ ਬਾਈ?
ਨਹੀਂ, ਬਾਹਰੋਂ ਕਰਵਾਉਂਦੇ ਆ ਜੀ ਸੀ ਐਨ ਸੀ।
ਅੱਛਾ, ਬਾਹਰੋਂ ਕਰਾਉਣੇ ਹੋ।
ਹਾਂਜੀ ਹਾਂਜੀ
ਜਿਹੜਾ ਤੁਹਾਡਾ ਬਾਈ ਸੰਗਰੂਰ ਵੀ ਕੰਮ ਹੁੰਦਾ, ਮੈਂ ਸੁਣਿਆ ਤੁਹਾਡੇ ਕੋਲੇ ਕੱਲਿਆਂ ਕੋਲ ਹੀ ਮਸ਼ੀਨ ਆ ਗਈ ਬਾਈ ਉਹ।
ਹਾਂਜੀ ਹਾਂਜੀ ਹਾਂਜੀ। ਉੱਥੇ ਆਪਣੀ ਲੱਗੀ ਹੈ ਜੀ ਅਹਿਮਦਾਬਾਦ ਦੀ ਮਸ਼ੀਨ ਹੈ, ਬੈਲੈਂਸ ਮਸ਼ੀਨ ਜੀ।
ਅੱਛਾ, ਉਹ ਬੈਲੈਂਸ ਕਰਦੀ ਆ।
ਹਾਂਜੀ ਹਾਂਜੀ। ਉਹ ਆਪਣੇ ਪੰਜਾਬ ਦੇ ਵਿੱਚ ਚਾਰ ਮਸ਼ੀਨਾਂ ਹੀ ਨੇ ਜੀ, ਇੱਕ ਸਾਡੇ ਕੋਲੇ ਆ, ਇੱਕ ਮੋਗੇ ਲੱਗੀ ਹੋਈ ਹੈ, ਇੱਕ ਨਾਭੇ ਦੇ ਵਿੱਚ ਹੈ ਜੀ, ਇੱਕ ਸੁਨਾਮ ਲੱਗੀ ਹੋਈ ਹੈ।
ਠੀਕ ਹੈ। ਮੈਂ ਸੁਣਿਆ ਵੀ ਆਪਣੇ ਬਹੁਤ ਮਸ਼ੀਨਾਂ ਬਾਈ ਇਹਨਾਂ ਕੋਲੇ ਆਉਂਦੀਆਂ ਨੇ, ਵੀਰ ਹੋਰਾਂ ਕੋਲੇ। ਆਹ ਸਾਰਾ ਸਮਾਨ ਵੀਰ ਹੋਰਾਂ ਦਾ ਬਾਈ, ਗਰਾਰੀਆਂ, ਬੈਰਿੰਗ ਵਗੈਰਾ ਇੱਥੇ ਰੱਖੇ ਪਿਆਗੇ।
ਇਹ ਹਿਸਾਬ ਦਸ
ਜਦੋਂ ਵੀ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈਗੀ ਤਾਂ ਬਾਈ ਇੱਥੋਂ ਚੱਕ ਚੱਕ ਕੇ ਉਹ ਕਰੀ ਜਾਂਦੇ ਆ। ਤੁਸੀਂ ਯਾਰ ਆਪਦੀਆਂ ਅੱਖਾਂ ਦੇ ਸਾਹਮਣੇ ਆ ਕੇ ਮਟੀਰੀਅਲ ਦੇਖੋ ਤੇ ਫੇਰ ਬਾਈ ਹੋਰਾਂ ਤੋਂ ਮਸ਼ੀਨ ਤਿਆਰ ਕਰਵਾਇਓ। ਇੱਕ ਵਾਰੀ ਤੁਸੀਂ ਸਾਡੀ ਵੀਡੀਓ ਦੇਖ ਲਈ ਤਾਂ ਉਦੋਂ ਬਾਅਦ ਚ ਇੱਕ ਵਾਰੀ ਬਾਈ ਕੋਲੇ ਵੀ ਨੱਤਾਂ ਪਿੰਡ ਦੇ ਵਿੱਚ ਆ ਕੇ ਜਾਇਓ, ਮਸਤੂਆਣਾ ਸਾਹਿਬ ਦੇ ਕੋਲੇ ਪਿੰਡ ਆ, ਮੈਂ ਉੱਪਰ ਪੂਰਾ ਐਡਰੈਸ ਦੇ ਦੂੰਗਾ। ਹਾਂਜੀ ਬਾਈ ਜੀ, ਕੀ ਚੀਜ਼ ਆ ਬਾਈ?
ਇਹ ਹਿਸਾਬ ਨੇ ਜੀ ਆਪਣੀਆਂ, ਇਹ ਦਸ ਮਸ਼ੀਨਾਂ ਦੇ ਹਿਸਾਬ ਨੇ ਜੀ, ਰੈਕ ਦੇ ਵਿੱਚ ਲੱਗੀਆਂ ਨੇ ਬਕਾਇਦਾ, ਕਿਉਂਕਿ ਗਾਹ ਜਿਹਾ ਪਿਆ ਸਾਨੂੰ ਵੀ ਨਹੀਂ ਚੰਗਾ ਲੱਗਦਾ ਵੀ ਬੰਦੇ ਤੋਂ ਚੱਕ ਚੱਕ ਫਿੱਟ ਕਰੀ ਜਾਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਬਿਲਕੁਲ ਜੀ, ਬਿਲਕੁਲ। ਮੈਂ ਹਾਂ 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 ਬਿਲਕੁਲ, ਮੈਂ ਉਹੀ ਚੀਜ਼ ਦਿਖਾਈ ਜਾਂਦਾ ਸੀ ਬਾਈ ਵੀ ਸਾਰਾ ਸਮਾਨ ਬੈਲੈਂਸ ਦੇ ਵਿੱਚ।
ਹਾਂਜੀ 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 ਹਾਂਜੀ।
ਤੁਸੀਂ ਦੇਖ ਲਓ ਬਾਈ, ਵੀਰ ਹੋਰਾਂ ਨੇ ਤਿਆਰ ਕਰਕੇ ਰੱਖਿਆ ਪਿਆ ਭਰਾਵੋ।
ਹਾਂਜੀ।
ਜੋ ਵੀ ਵੀਰ ਜਿਵੇਂ ਆਪਾਂ ਕਹਿੰਦੇ ਵੀ ਪਹਿਲਾਂ ਆਓ ਪਹਿਲਾਂ ਪਾਓ, ਹਨਾ।
ਇਹ ਇਹ ਆਪਾਂ ਬੈਰਿੰਗ ਵਰਤਦੇ ਜੀ, ਏ ਆਰ ਬੀ ਤੇ ਐਨ ਬੀ ਸੀ।
ਠੀਕ ਹੈ ਜੀ,
ਏ ਆਰ ਬੀ ਤੇ ਐਨ ਬੀ ਸੀ ਦਾ ਆਪਾਂ ਬੈਰਿੰਗ ਯੂਜ਼ ਕਰਦੇ ਹਾਂ ਮਸ਼ੀਨ ਦੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਆਹ ਕੀ ਸਮਾਨ ਦਾ ਚਿਣਿਆ ਪਿਆ ਯਾਰ, ਕੀ ਚੀਜ਼ ਹੈ ਬਾਈ ਇਹ?
ਇਹ ਬਾਈ ਜੀ ਆਪਣੀ ਮਸ਼ੀਨ ਦੀ ਕਟਿੰਗ ਹੈ ਇਕੱਲੇ ਇਕੱਲੇ ਪੀਸ ਦੀ।
ਅੱਛਾ ਅੱਛਾ, ਕਟਿੰਗ ਕਰਕੇ ਤੇ ਚਿਣ ਰੱਖੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ,
ਇਹ ਲੇਜ਼ਰ ਕਟਿੰਗ ਹੈ ਜੀ, ਸਾਰਾ ਮਾਲ ਲੇਜ਼ਰ ਤੇ ਕਟਿੰਗ ਹੋ ਕੇ ਆਉਂਦਾ ਜੀ।
ਠੀਕ ਹੈ।
ਹਾਂਜੀ
ਇਹਦਾ ਬਾਈ ਕਈ ਕਈ ਮਸ਼ੀਨਾਂ ਦਾ ਤੁਸੀਂ ਸਮਾਨ ਤਿਆਰ ਕਰੀ ਖੜੇ ਹੋ, ਹਨਾ?
ਹਾਂਜੀ, ਇਹ ਹੈਗਾ ਜੀ ਪੰਜ ਮਸ਼ੀਨਾਂ ਦਾ ਸਮਾਨ ਆ ਜੀ ਆਪਣਾ।
ਠੀਕ ਹੈ। ਵੀ ਇੱਥੇ ਬਾਈ ਸਾਰਾ ਇਹ ਸਾਈਜ਼ ਦੇ ਵਿੱਚ ਬਣਾ ਕੇ ਰੱਖਿਆ ਪਿਆ ਵੀ ਜਿਹੜੀ ਚੀਜ਼ ਬਾਈ ਜਿਵੇਂ ਆਪਾਂ ਨੂੰ ਚਾਹੀਦੀ ਆ ਉਸੇ ਤਰ੍ਹਾਂ ਵੀ ਆਪਾਂ ਵਰਤ ਸਕਦੇ ਆ, ਹਨਾ।
ਹਾਂਜੀ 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 ਹਾਂਜੀ
ਨਹੀਂ ਨਹੀਂ, ਬਿਲਕੁਲ ਬਾਈ, ਬਹੁਤ ਸੋਹਣਾ ਲੱਗਿਆ ਮੈਨੂੰ ਤੁਹਾਡਾ ਇਹ ਸਿਸਟਮ ਦੇਖ ਕੇ। ਤੇ ਨਾਲ ਭਰਾਵੋ ਵੀਰ ਹੋਣੀ ਬਾਈ ਬਾਹਰੇ ਸਾਰੇ ਵੀਰ ਆਪਣੇ ਕੰਮ ਕਰੀ ਜਾਂਦੇ ਹੈਗੇ। ਬਿਲਕੁਲ ਭਰਾਵੋ। ਤੇ ਬਾਈ ਹੁਣ ਆਪਾਂ ਉੱਥੇ ਚੱਲੀਏ, ਸੰਗਰੂਰ ਚੱਲੀਏ, ਹਨਾ?
ਹਾਂਜੀ, ਆਪਾਂ ਉੱਥੇ ਚੱਲਦੇ। ਹਾਂਜੀ ਹਾਂਜੀ ਹਾਂਜੀ।
ਹਾਂ, ਉੱਥੇ ਜਾ ਕੇ ਦਿਖਾਉਣੇ ਆ ਭਰਾਵੋ ਤੁਹਾਨੂੰ ਵੀ ਉੱਥੇ ਕਿਵੇਂ।
ਆਪ ਦਿਖਾਉਣੇ ਆਪਾਂ ਮਸ਼ੀਨਾਂ ਜਿਹੜੀਆਂ ਆਪਣੇ ਲੱਗੀਆਂ ਹੋਈਆਂ ਨੇ ਉੱਥੇ ਮਸ਼ੀਨਾਂ ਜੀ।
ਬਿਲਕੁਲ ਜੀ। ਲਓ ਜੀ ਭਰਾਵੋ, ਆਹਾ ਬਾਈ ਉਹ ਸੀ ਐਨ ਸੀ ਬੈਲੈਂਸ ਬਣਾਉਣ ਵਾਲੀ ਮਸ਼ੀਨ ਹੈ, ਜਿਹਨੂੰ ਕੰਪਨੀਆਂ ਕਹਿੰਦੀਆਂ ਹੁੰਦੀਆਂ ਨੇ ਵੀ ਚਾਹੇ ਮੱਕੀ ਦਾ ਚਾਰ ਟੋਕਾ ਪਾਉਣ ਵਾਲੀ ਜਿਹੜੀ ਚਾਰ ਖੁੱਡਾਂ ਵਾਲੀ ਮਸ਼ੀਨ ਹੁੰਦੀ ਹੈ ਵੀ ਉਹਤੇ ਪਾਣੀ ਦਾ ਗਲਾਸ ਧਰ ਦੋ ਤੇ ਇਹਨੇ ਬਾਈ ਉਹਦਾ ਬੈਲੈਂਸ ਬਣਾਉਣਾ ਹੁੰਦਾ। ਇਹ ਪੰਜਾਬ ਦੇ ਵਿੱਚ ਦੋ ਚਾਰ ਕ ਬੰਦਿਆਂ ਕੋਲੇ ਆ ਤੇ ਇਸ ਟਾਈਮ ਆਪਾਂ ਗੁਰੂ ਨਾਨਕ ਐਗਰੀ ਵਰਕਸ ਨੱਤਾਂ ਵਾਲੇ ਬਾਈ ਹਰਦੀਪ ਕੋਲੇ ਖੜੇ ਆ। ਹਰਦੀਪ ਬਾਈ, ਇਹ ਕਿਵੇਂ ਕੰਮ ਕਰਦੀ ਆ ਬਾਈ?
ਇਹ ਵਰਕ ਕਰਦੀ ਹੈ ਜੀ, ਇਹਦੇ 'ਚ ਡਾਟਾ ਭਰਨਾ ਪੈਂਦਾ, ਇਹ 'ਚ ਸਾਰਾ ਕੁਝ ਡਾਟਾ ਬਣਾ ਕੇ ਮਤਲਬ ਇੱਥੇ ਫੀਡ ਕਰਨਾ ਪੈਂਦਾ।
ਠੀਕ ਹੈ,
ਇਹ ਲੱਗੀ ਇਹ ਸੀ ਐਨ ਸੀ ਮਸ਼ੀਨ ਹੈ।
ਕੰਪਿਊਟਰ ਵਾਲਾ ਕੰਮ ਹੀ ਹੋ ਗਿਆ ਸਾਰਾ, ਹੈ ਨਾ?
ਹਾਂਜੀ, ਇਹ ਅਹਿਮਦਾਬਾਦ ਦੀ ਬਣੀ।
ਠੀਕ ਹੈ ਬਾਈ ਜੀ। ਤੇ ਇਹਦਾ ਬਾਈ ਫਿਰ ਸੀਜ਼ਨ ਦੇ ਵਿੱਚ ਬਾਈ ਤੁਹਾਡੇ ਕੋਲੇ ਲੋਕਾਂ ਦੀ ਭੀੜ ਹੀ ਬੜੀ ਰਹਿੰਦੀ ਹੋਊ, ਕਿਉਂ ਮੱਕੀ ਦੇ ਚਾਰ ਪਾਉਣ ਵਾਲੀ ਮਸ਼ੀਨ ਤਾਂ ਬਾਈ ਬਹੁਤ ਜਗ੍ਹਾ ਤੇ ਬਣਾਈ ਜਾਂਦੇ ਨੇ ਤੇ ਇਹ ਕਿਸੇ ਕੋਲੇ ਹੈ ਨਹੀਂਗੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ। ਸਾਡੇ ਲਵੇ ਆਫਰ ਤਾਂ ਬਹੁਤ ਆਉਂਦੀ ਹੈ ਮਤਲਬ ਮਿਸਤਰੀਆਂ ਦੀ ਬਈ ਵੀ ਸਾਡੇ ਬੈਲੈਂਸ ਕਰਾਉਣਾ, ਪਰ ਅਸੀਂ ਜੌਬ ਵਰਕ ਕਰਦੇ ਨਹੀਂ ਹੈਗੇ। ਉਹਦੇ ਵਿੱਚ ਗੱਲ ਪਤਾ ਕੀ ਹੈ ਬਈ, ਕਈ ਦਫਾ ਕੋਈ ਕੰਪਲੇਂਟ ਮਸ਼ੀਨ ਦੇ ਵਿੱਚ ਆਪਦੇ ਚ ਆ ਜੇ ਹਨਾ, ਫਿਰ ਉਹ ਅਗਲਾ ਕਹਿੰਦਾ ਯਾਰ ਹਾਂ ਨਹੀਂ ਖੱਲ ਤਾਂ ਖੱਲ, ਅਗਲਾ ਕਹਿੰਦਾ ਯਾਰ ਜਾਣ ਕੇ ਖਰਾਬ ਕਰਤਾ ਬਈ ਹਨਾ।
ਠੀਕ ਹੈ ਬਾਈ, ਠੀਕ ਹੈ। ਹਾਂ, ਤੇ ਬੰਦਾ ਫਿਰ ਤੁਹਾਡੀ ਖੱਲ ਖਾਈ ਜਾਊ, ਜਾਣ ਕੇ ਖਰਾਬ ਕਰਤੀ। ਇਹ ਵਰਕ ਕਿਵੇਂ ਕਰਦੀ ਹੈ ਬਾਈ, ਆਪਾਂ ਦਿਖਾਈਏ ਵੀਰਾਂ ਨੂੰ ਬਾਈ।
ਇਹ ਵਰਕ ਤੁਹਾਨੂੰ ਕਰਕੇ ਦਿਖਾ ਦਿੰਦਾ ਬਈ।
ਹਾਂ ਹਾਂ ਬਾਈ, ਚਲਾਓ ਤਾਂ ਇਹਨੂੰ ਮਾੜਾ ਜਿਹਾ ਵੀ ਕਿਵੇਂ ਉਹ ਕਰਦੇ ਹੈਗੇ।
ਪਹਿਲਾਂ ਆਪਾਂ ਬਣਾਵਾਂਗੇ ਇਹਦਾ ਡਾਟਾ।
ਅੱਛਾ ਜੀ,
ਹਾਂ, ਇਹ ਮਸ਼ੀਨ ਹੁਣ ਹੋ ਗਈ ਚਾਲੂ।
ਅੱਛਾ ਆਨ ਕਰਤੀ ਹੁਣ, ਠੀਕ ਹੈ,
ਹਾਂਜੀ, ਹੁਣ ਔਨ ਹੋ ਗਈ। ਹੁਣ ਆਪਾਂ ਡਾਟਾ ਚੈੱਕ ਕਰਕੇ ਨਾ ਬਸ ਦੁਬਾਰਾ।
ਠੀਕ ਹੈ। ਅੱਛਾ ਵੀ ਇਹਦੇ ਨਾਲ ਬਾਈ ਐ ਮਿਣਦੇ ਮੁਣਦੇ ਹੋ ਹੈ।
ਹਾਂਜੀ ਹਾਂਜੀ ਹਾਂਜੀ,
ਚਲੋ ਤੁਸੀਂ ਕਰੀ ਚੱਲੋ, ਮੈਂ ਉਧਰਲੇ ਪਾਸੇ ਹੁੰਨਾ।
ਠੀਕ ਹੈ ਵੀਰ, ਠੀਕ ਹੈ ਜੀ।
ਤੇ ਭਰਾਵੋ ਐਡੇ ਪ੍ਰੋਫੈਸ਼ਨਲ ਬੰਦੇ ਤੁਹਾਨੂੰ ਪੰਜਾਬ ਦੇ ਵਿੱਚ ਥੋੜੇ ਹੀ ਮਿਲਣਗੇ, ਨਹੀਂ ਬੰਦੇ ਮਸ਼ੀਨਾਂ ਦਾ ਆਪਾਂ ਕਹੀਏ ਬਹੁਤ ਬਣਦੀਆਂ ਨੇਗੀਆਂ। ਜਿਹੜਾ ਪੂਰੀ ਐਕੂਰੇਸੀ ਨਾਲ ਕੰਮ ਆਗਾ, ਇਹ ਉਹ ਮਸ਼ੀਨ ਆ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਜਮਾ ਬਾਈ ਮੱਕੀ ਦੇ ਦਾਣੇ ਦੇ ਆਪਾਂ ਕਹਿੰਦੇ ਚਾਰ ਜਾਂ ਪੰਜ ਜਾਂ ਛੇ ਟੋਟੇ ਹੋਣੇ ਚਾਹੀਦੇ ਆ, ਤਾਂ ਇਹ ਮਸ਼ੀਨ ਬਾਈ ਛੇ ਛੇ ਟੋਟੇ ਕਰ ਦਿੰਦੀ ਆ ਭਰਾਵੋ ਮੱਕੀ ਦੇ ਦਾਣੇ ਦੇ। ਇੱਥੇ ਬੈਲੈਂਸ ਬਣਦਾ ਤਾਂ ਦੇਖ ਲਓ ਜਮਾ ਗੁਣੀਆਂ ਜਿਹਨੂੰ ਕਹਿੰਦੇ ਹੁੰਦੇ ਆ ਨਾ, ਗੁਣੀਏ ਦੇ ਵਿੱਚ ਕੰਮ ਹੁੰਦਾ, ਸੂਤ ਕੀ ਰੱਤੀ ਭਰ ਵੀ ਨਹੀਂ ਇੱਧਰ ਉੱਧਰ ਜਾਂਦਾ ਬਾਈ, ਹਨਾ। ਤੇ ਲਓ ਜੀ ਹੁਣ ਬਾਈ ਇਹਨੂੰ ਚਲਾਉਣ ਲੱਗਾ, ਉਧਰ ਭਰਤਾ ਬਾਈ।
ਹਾਂਜੀ, ਉਧਰੋਂ ਭਰਤਾ ਜੀ।
ਅੱਛਾ ਉਧਰ ਮਿਣ ਕੇ ਉਵੇਂ ਭਰੀ ਜਾਂਦੇ ਹੋਗੇ।
ਹਾਂਜੀ ਹਾਂਜੀ ਹਾਂਜੀ, ਉਧਰੋਂ ਭਰਨਾ ਪੈਂਦਾ, ਫੀਡ ਕਰਨਾ ਪੈਂਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਵਾਹ ਜੀ ਵਾਹ, ਆਹ ਦੇਖ ਲਓ ਬਾਈ ਕੱਲੀ ਕੱਲੀ ਚੀਜ਼ ਭਰਾਵੋ ਇਸ ਤਰ੍ਹਾਂ ਫੀਡ ਕਰਨੀ ਪੈਂਦੀ ਹੈ ਤੇ ਠੀਕ ਹੈ। ਸੋ ਉਸ ਤੋਂ ਬਾਅਦ ਐ ਸਾਰਾ ਮਿਣਨਾ ਉੱਪਰ ਨੂੰ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਫੇਰ ਤਾਂ ਬਾਈ ਮੈਂ ਕਹਿੰਦਾ ਯਾਰ ਤੁਸੀਂ ਵੀ ਇੱਕ ਤਰ੍ਹਾਂ ਇੰਜੀਨੀਅਰ ਹੀ ਹੋ ਗਏ ਹਨਾ, ਪੇਂਡੂ ਇੰਜੀਨੀਅਰ ਕਹਿ ਸਕਦੇ ਆਪਾਂ ਹਨਾ,
ਹਾਂਜੀ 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 ਹਾਂਜੀ।
ਜਾਂ ਫਿਰ ਜੱਟੂ ਇੰਜੀਨੀਅਰ ਕਹਿ ਸਕਦੇ ਆ।
ਲਓ ਜੀ, ਹੁਣ ਡਾਟਾ ਬਣ ਗਿਆ ਜੀ।
ਅੱਛਾ ਠੀਕ ਹੈ ਜੀ। ਅੱਛਾ ਹੁਣੇ ਚੱਲ ਪਈ ਬਾਈ।
ਹਾਂਜੀ ਹਾਂਜੀ।
ਹੁਣ ਇਹਦਾ ਬਾਈ ਕੀ ਕਿੱਥੇ ਫਰਕ ਪੈਂਦਾ ਬਾਈ, ਕਿੱਥੇ ਆਹ ਚੀਜ਼ ਚੱਲਦੀ ਹੈ?
ਇਹਦੇ ਹਾਂਜੀ ਇਹਦੇ ਸੈਂਸਰ ਲੱਗੇ ਹੁੰਦੇ ਨੇ ਉਧਰ, ਉਹ ਸੈਂਸਰ ਲੱਗੇ ਹੋਏ ਨੇ, ਉਹ ਦੱਸਣਗੇ ਆਪਾਂ ਨੂੰ ਕੀਪੈਡ ਤੇ ਵੀ ਕਿੱਥੇ ਕਿੰਨਾ weight ਲੱਗਦਾ ਹੈ, ਵੀ ਕਿਹੜੀ ਜਗ੍ਹਾ ਤੇ ਕਿੰਨਾ weight ਲੱਗਦਾ।
ਠੀਕ ਹੈ ਬਾਈ। ਹੂੰ। ਅੱਛਾ, ਵੀ ਕਿਹੜੀ ਜਗ੍ਹਾ ਤੇ ਲੱਗੂਗਾ?
ਹਾਂਜੀ ਹਾਂਜੀ। ਇਹ ਸਾਰੇ ਕੀਪੈਡ, ਹਾਂਜੀ ਹਾਂਜੀ, ਇਹ ਸਾਰੇ ਕੀਪੈਡ ਦੱਸਦੇ ਆ ਵੀ ਇਹਤੇ ਕਿੰਨਾ weight ਲੱਗੂਗਾ।
ਅੱਛਾ, ਇਹ ਆਪਾਂ ਤਿੰਨੇ ਅੱਡ ਅੱਡ ਪਾਤੇ ਸਾਰੇ ਹਨਾ। ਹੂੰ।
ਉਹ ਮਤਲਬ ਸਾਨੂੰ ਹੁਣ ਪਤਾ ਹੈ ਨਾ। ਤੇ ਹਾਂ, ਇਹ ਦੱਸਦੀ ਹੈ ਬਈ ਕਿੱਥੇ ਵਜਨ ਕਿੰਨਾ ਲੱਗੂਗਾ।
ਅੱਛਾ, ਇਹਨੇ ਐਂ ਦੱਸ ਦੇਣਾ। ਠੀਕ ਹੈ, ਇਹਨੇ ਤਾਂ ਦੱਸਣਾ ਤਾਂ ਕਰਕੇ ਏਦਾਂ।
ਹਾਂ, ਇਹਨੇ ਜ਼ੀਰੋ ਜ਼ੀਰੋ ਕਰ ਦੇਣਾ ਮਸ਼ੀਨ ਦੇ ਉੱਤੇ, ਚਾਹੇ ਪਾਣੀ ਦਾ ਗਲਾਸ ਭਰ ਕੇ ਧਰ ਦੇ, ਮਤਲਬ ਮਸ਼ੀਨ ਵਾਈਬ੍ਰੇਸ਼ਨ ਨਹੀਂ ਕਰੂਗੀ।
ਠੀਕ ਹੈ।
ਜਦੋਂ ਆਪਾਂ ਚੱਕਰ ਪਾਉਣਾ ਐਂ ਨਹੀਂ ਕਰਨ ਲੱਗੇ ਸੀ ਹਨਾ।
ਜਿਹੜੇ ਹਾਂ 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 ਜਿਹੜੇ ਫਿਰ ਬਾਈ ਉਹ Tractor ਨੇ ਮੰਨ ਲਓ ਉਹਨਾਂ ਦਾ ਵੀ ਐਂ ਬਣਦਾ ਹੋਊ ਸਿਸਟਮ ਹਨਾ।
ਹਾਂਜੀ, ਉਹਨਾਂ ਦਾ ਵੀ ਇਹੀ ਬਣਦਾ ਜੀ।
ਹਾਂ, ਜਿਵੇਂ ਹੁਣ ਕਬੋਟਾ ਵਾਲੇ ਜਾਂ ਸੌਲੇ ਸਾਲੇ ਕਹਿ ਜਾਂਦੇ ਆ ਵੀ ਸਾਡਾ ਉਹ।
ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਹੈ।
ਜਿਹੜੀ ਆਰ ਪੀ ਐਮ ਵਾਲੀਆਂ ਮੋਟਰਾਂ, ਕੋਈ ਵੀ ਚੀਜ਼ ਆ ਜੀ ਆਰ ਪੀ ਐਮ ਜਿਹਨੂੰ ਮਤਲਬ ਆਪਾਂ ਕਹਿ ਲਈਏ ਵੀ ਹਜ਼ਾਰ, ਗਿਆਰਾਂ ਸੌ, ਪੰਜ ਸੌ ਤੋਂ ਲੈ ਕੇ ਹਨਾ, ਵੀ ਉਹਨਾਂ ਸਾਰੀਆਂ ਦਾ ਇਸੇ ਮਸ਼ੀਨ ਤੇ ਹੁੰਦਾ ਜੀ।
ਹਾਂ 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 ਹਾਂ। ਹੂੰ। ਠੀਕ ਆ, ਇਹਦਾ ਕਰ ਦੋ ਬੰਦ ਬਾਈ, ਹੁਣ ਆਪਾਂ ਅੱਗੇ ਦੇਖ ਰਹੇ ਹਾਂ ਹਨਾ, ਕਿਉਂ ਆਪਣਾ ਦਰਸ਼ਕ ਵੀਰਾਂ ਨੂੰ ਇੰਨੇ ਹੀ ਦਿਖਾਉਣਾ ਦੀ ਆਪਾਂ ਹੀ ਭਰਾਵੋ ਵੀ ਇੰਨਾ ਕੰਮ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਆਹ ਕੀ ਚੀਜ਼ ਇਹ ਖਰਾਬ ਆ ਗਿਆ ਬਾਈ ਜਾਂ ਕੀ ਚੀਜ਼ ਹੈ ਬਾਈ?
ਨਹੀਂ, ਇਹ ਸਿਲੰਡਰੀਕਲ ਗ੍ਰਾਈਂਡਰ ਹੈ ਜੀ।
ਅੱਛਾ ਬਾਈ,
ਫਰਜ਼ ਕਰ ਲਓ ਹੁਣ ਆਪਣੀਆਂ ਮਸ਼ੀਨ ਮਸ਼ੀਨ ਦੀਆਂ ਸਾਫਟਾਂ ਸਾਰੀਆਂ,
ਤੁਸੀਂ ਵੀ ਆ ਜਾਓ ਕੁਲਦੀਪ ਬਾਈ, ਲਵੇ ਆਇਓ ਤੁਸੀਂ, ਸੰਗੀ ਕਰ ਜਾਂਦੇ ਹੋ। ਅੱਛਾ
ਆਪਣੀਆਂ ਮਸ਼ੀਨ ਦੀਆਂ ਸਾਫਟਾਂ ਨੇ ਜਿੰਨੀਆਂ ਸਾਰੀਆਂ ਨੂੰ ਫੁੱਲ ਹਾਰਡ ਟੈਂਪਰ ਹੁੰਦੀ ਹੈ ਨਾ।
ਠੀਕ ਹੈ ਬਾਈ।
ਤੇ ਉਹਦੇ ਵਿੱਚ ਜੇ ਮੰਨ ਲਓ ਹੁਣ ਕਈ ਵਾਰੀ ਸ਼ੀਟ ਮਾੜੀ ਮੋਟੀ ਟਾਈਟ ਰਹਿ ਗਈ, ਤਾਂ ਇਹ ਨਹੀਂ ਹੈਗਾ ਵੀ ਹਥੌੜੇ ਨਾਲ ਚੱਕਿਆ ਬੈਰਿੰਗ ਇਦਾਂ ਹੀ ਠੋਕਦਾ ਨਾ, ਕਿਉਂ ਜਦੋਂ ਬੈਰਿੰਗ ਟਾਈਟ ਠੁੱਕ ਜਾਂਦਾ ਉਹ ਸੀਜ਼ ਹੋ ਜਾਂਦਾ, ਉਹਦੀ ਪੋਲਸ ਖਤਮ ਹੋ ਜਾਂਦੀ ਹੈ।
ਹੂੰ। ਹਾਂ ਠੀਕ ਹੈ ਬਾਈ।
ਜਾਂ ਮੰਨ ਲਓ ਵੀ ਕਈ ਵਾਰੀ ਸਾਫਟ ਦੀ ਕੋਈ ਟੱਕਰ ਵੱਡੀ ਰਹਿ ਗਈ, ਛੋਟੀ ਰਹਿ ਗਈ, ਇਹ ਨਹੀਂ ਹੈਗਾ ਵੀ ਮਤਲਬ ਵੱਡੀ ਰਹਿ ਗਈ ਤਾਂ ਛੋਟੀ ਕਰਾ ਲਈ ਆਪਾਂ ਨੇ ਵੀ ਉੱਥੇ ਸਪੈਸਰ ਪਾ ਦਿਓ, ਕਿਉਂਕਿ ਉਹ ਜੁਗਾੜਬਾਜੀ ਹੋ ਜਾਂਦੀ ਹੈ।
ਹਾਂ ਠੀਕ ਹੈ। ਇਹਦੇ ਫਿਰ ਬਾਈ ਕਿਵੇਂ ਸੈੱਟ ਕਰਦੇ ਹੋ?
ਖਰਾਬ ਤੇ ਤਾਂ ਉਹਤੇ ਕੱਟ ਲੱਗਦਾ ਨਹੀਂ ਜੀ, ਟੈਂਪਰ ਹੁੰਦੀ ਹੈ।
ਠੀਕ ਹੈ।
ਉਦੋਂ ਬਾਅਦ ਇਹ ਗ੍ਰੈਂਡ ਦੇ ਮਤਲਬ ਟੱਕਰ ਟੁੱਕਰ
ਟੈਂਪਰ ਮੰਨ ਲਾ ਵੀ ਆਪਣੇ ਜੱਟਾਂ ਨੂੰ ਦੱਸੀ ਆਪਣੀ ਕਿਸਾਨੀ ਜੀ ਵੀ ਉਹ ਬਾਹਲੀ ਹਾਰਡ ਹੋ ਜਾਂਦੀ ਹੈ, ਵੀ ਬਾਹਲੀ ਜ਼ਿਆਦਾ ਹਾਰਡ ਹੋ ਜਾ।
ਪਾਣ, ਹਾਂਜੀ, ਹਾਰਡ ਹੋ ਜਾਂਦੀ ਹੈ, ਜਿਹਨੂੰ ਆਪਾਂ ਪਾਣ ਕਹਿੰਦੇ ਹਾਂ ਪੰਜਾਬੀ ਦੇ ਵਿੱਚ ਵੀ ਪਾਣ ਦੇਤੀ, ਹਾਂ, ਉਹ ਉਹਨੂੰ ਮਤਲਬ ਟੈਂਪਰ ਕਹਿੰਦੇ ਨੇ ਸਾਫਟਾਂ ਨੂੰ।
ਠੀਕ ਹੈ, ਪਾਣ ਦੇਤੀ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਉਹ ਚੀਜ਼ ਹੋ ਜਾਂਦੀ ਹੈ।
ਤੇ ਉਹਦੀ ਮਤਲਬ ਟੱਕਰ ਵੱਡੀ ਛੋਟੀ ਹੁੰਦੀ ਹੈ ਜਦੋਂ ਉਹ ਕੱਟੀ ਜਾਂਦੀ ਹੈ ਇਹਦੇ ਨਾਲ।
ਠੀਕ ਹੈ ਬਾਈ, ਇਹ ਦਿਖਾਓਗੇ ਮਾੜਾ ਬਾਈ ਕਿਵੇਂ ਚੱਲਦੀ ਹੈਗੀ?
ਹਾਂ, ਇਹ ਦਿਖਾਉਂਦੇ ਜੀ।
ਦਿਓ ਤਾਂ ਮਾੜਾ ਜਿਹਾ ਇੱਧਰ ਇਹਨੂੰ ਵੀ ਉਹ।
ਜਿਵੇਂ ਆਪਣਾ ਕਰੈਂਕ ਗ੍ਰਾਈਂਡਰ ਹੁੰਦਾ ਸੀ ਜੀ, ਉਹ ਕਰੈਂਕ ਗ੍ਰਾਈਂਡਰ ਅਲੱਗ ਹੁੰਦਾ, ਇਹ ਸਿਲੰਡਰੀਕਲ ਗ੍ਰਾਈਂਡਰ ਹੈ ਜੀ।
ਹਾਂ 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 ਹਾਂ। ਠੀਕ ਹੈ, ਇਹ ਸਪੈਸ਼ਲ ਪਾਣੀ ਹੈ ਬਾਈ, ਇਹਦੇ ਵਿੱਚ ਪਾਇਆ ਜਾਂਦਾ ਕੁਛ?
ਹਾਂਜੀ, ਇਹ ਸਪੈਸ਼ਲ ਪਾਣੀ ਹੈ ਜੀ। ਹਾਂਜੀ, ਇਹ ਕਟਿੰਗ ਆਇਲ ਹੁੰਦਾ ਜੀ ਇਹ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਇਹਦੇ ਵਿੱਚ ਮਿਕਸ ਕੀ ਕਰਿਆ ਹੋਇਆ ਬਾਈ?
ਇਹਦੇ ਵਿੱਚ ਮਿਕਸ ਪਾਣੀ ਹੁੰਦਾ ਜੀ, ਪਾਣੀ ਦੇ ਵਿੱਚ ਇੱਕ ਲੀਟਰ ਪੈਂਦਾ ਇਹ ਸੌ ਲੀਟਰ ਦੇ ਵਿੱਚ Cutting oil.
ਠੀਕ ਹੈ ਬਾਈ, ਠੀਕ ਹੈ। ਅੱਛਾ,
ਇਹਨੂੰ ਮਸ਼ੀਨ ਨੂੰ ਜੰਗ ਨਹੀਂ ਲੱਗਦੀ ਇਹ ਪਾਣੀ ਨਾਲ।
ਇਹ ਚੀਜ਼ ਹੈ। ਠੀਕ ਹੈ, ਵੀ ਨਹੀਂ ਤਾਂ ਆਪਾਂ ਕਹੀਏ ਵੀ।
ਹਾਂਜੀ। ਅਸੀਂ ਜਦੋਂ ਬਰਮੇ ਦੇ ਸਰਾਕ ਮਾਰਦੇ ਹਾਂ ਆਪਾਂ, ਚਾਹੇ ਉਹ ਮਿਲਿੰਗ ਤੇ ਕੰਮ ਕਰਦੇ ਹੋਈਏ, ਚਾਹੇ ਬਰਮੇ ਦੇ ਸਰਾਕ ਮਾਰਦੇ ਹਾਂ, ਤਾਂ ਅਸੀਂ ਕਟਿੰਗ ਆਇਲ ਹੀ ਵਰਤਦੇ ਹਾਂ ਜੀ, ਉਹਦੇ ਨਾਲ ਜੰਗ ਨਹੀਂ ਲੱਗਦੀ ਮਸ਼ੀਨ ਨੂੰ।
ਠੀਕ ਹੈ। ਹਾਂ। ਅੱਛਾ, ਉਹੀ ਵਰਤਦੇ ਹੋ ਬਾਈ। ਠੀਕ ਹੈ। ਤੇ ਆਹ ਤਾਂ ਆਪਣੇ ਬਲੇਡ ਆ ਗਏ ਬਾਈ ਹਨਾ।
ਇਹ ਆਪਣੇ ਬਲੇਡ ਆ ਗਏ ਜੀ।
ਠੀਕ ਹੈ। ਇਹ ਬਾਈ ਹਾਂਜੀ।
ਇਹ ਬਲੇਡ ਦੀ ਜਿਹੜੀ ਧਾਰ ਹੋਊਗੀ ਜੀ, ਜਿਹੜੀ ਆਪਾਂ ਕਹਿੰਦੇ ਧਾਰ ਬਣੂਗੀ, ਉਹ ਇਸੇ ਮਸ਼ੀਨ ਤੇ ਬਣੂ ਜੀ।
ਹੂੰ ਹੂੰ ਹੂੰ। ਠੀਕ ਹੈ।
ਇਹ ਜਾਪਾਨ ਦੀ ਮਸ਼ੀਨ ਹੈ ਜੀ, ਡਾਇਨੀਚੀ ਕੰਪਨੀ ਦੀ ਹੈ।
ਠੀਕ ਹੈ।
ਫੋਰ ਇਨ ਵਨ ਹੈ, ਮਸ਼ੀਨ ਇੱਕ ਹੈ, ਮਤਲਬ ਕੰਮ ਚਾਰ ਕਰਦੀ ਹੈ ਇਹ।
ਕੰਮ ਚਾਰ ਕਰਦੀ ਹੈ।
ਹਾਂਜੀ, ਇਹ ਡਾਇਨੀਚੀ ਕੰਪਨੀ ਦੀ ਹੈ, ਜਾਪਾਨ ਦੀ ਹੈ। ਜੇ ਆਪਾਂ ਇਹ ਮਤਲਬ ਲੈਣੀ ਹੋਵੇ ਨਵੀਂ, ਅੱਜ ਲੈਣੀ ਹੋਵੇ ਮਸ਼ੀਨ, ਕਮ ਸੇ ਕਮ ਗਿਆਰਾਂ ਬਾਰਾਂ ਲੱਖ ਦੀ ਆਪਾਂ ਨੂੰ ਪਊ ਜੀ ਇੱਥੇ।
ਅੱਛਾ, ਜਾਪਾਨ ਦੀ ਕੰਪਨੀ ਹੈ। ਹਾਂ। ਅੱਛਾ।
ਹਾਂਜੀ ਹਾਂਜੀ।
ਤੇ ਬਈ ਮੈਂ ਐਂ ਕਹਿਣਾ ਯਾਰ, ਜਿੱਡਾ ਜੁਗਾੜ ਤੂੰ ਰੱਖੀ ਖੜਾ, ਐਡਾ ਤਾਂ ਮੈਂ ਅਜੇ ਤੱਕ ਕਿਸੇ ਕੋਲੇ ਸਿਸਟਮ ਹੀ ਨਹੀਂ ਦੇਖਿਆ ਹੈਗਾ ਕਿ ਨਹੀਂ?
ਚਲੋ ਮਹਾਰਾਜ ਦੀ ਕਿਰਪਾ ਜੀ ਬਸ।
ਅਸੀਂ ਤਾਂ ਕਹਿਣਾ ਵੀਡੀਓ ਬਹੁਤ ਲੋਕਾਂ ਦੀਆਂ ਵੀ ਦੇਖੀਆਂ ਨੇ, ਹੋਰ ਬੰਦਿਆਂ ਦੀਆਂ ਪਾਈਆਂ ਹੋਈਆਂ ਤੇ ਆਪ ਵੀ ਪਾਈਆਂ ਨੇ।
ਹਾਂਜੀ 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 ਹਾਂਜੀ। ਇਹ ਖਰਾਬ ਦਾ ਮਤਲਬ ਜਦੋਂ ਕੋਈ ਬੰਦਾ ਦੇਖ ਲੈਂਦਾ, ਮਤਲਬ ਮਿਸਤਰੀ ਸਾਡੇ ਭਾਈਚਾਰੇ ਵੀ ਸਾਡੇ ਲਵੇ ਆਉਂਦੇ ਰਹੇ ਨੇ, ਪਰ ਇਹ ਮਸ਼ੀਨ ਨੂੰ ਦੇਖੀ ਜਾਂਦੇ ਆਲੇ ਦੁਆਲੇ ਵਾਲਾ ਗੇੜਾ ਦੇ ਕੇ।
ਹੂੰ। ਅਸੀਂ ਤਾਂ ਕਹਿਣਾ ਵੀ ਆਹ ਹੋ ਕੀ ਚੀਜ਼ ਕੀ ਹੈ ਯਾਰ, ਮੈਂ ਵੀ ਭਰਾਵੋ ਤੁਹਾਨੂੰ ਦਿਖਾ ਦਾਂ ਵੀ ਕਈ ਵਾਰ।
ਇਹ ਐ ਮੰਨੋ ਵੀ ਅੱਜ ਦੇ ਸਮੇਂ 'ਚ ਸੀ ਐਨ ਸੀ ਵੀ ਹੈ ਜੀ, ਇਹ ਵੀ ਤੁਹਾਨੂੰ ਚਲਾ ਕੇ ਦਿਖਾਉਂਦੇ ਆ।
ਠੀਕ ਹੈ ਵੀ,
ਇੰਨਾ ਫਾਸਟ ਸਟਰੋਂਗ ਕੰਮ ਕਰਦੀ ਜੀ ਇਹ, ਵੀ ਜਿਵੇਂ ਸੀ ਐਨ ਸੀ ਦੇ ਚੱਕਰ ਹਾਈ ਹੋ ਜਾਂਦੇ ਨਾ, ਉਦਾਂ ਮਤਲਬ ਫਾਸਟ ਕੰਮ ਕਰਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਦੇਖੋ ਹੁਣ ਇੱਧਰ ਚੱਲ ਪਈ ਖਰਾਦ ਜੀ ਇਹ।
ਹਾਂ, ਇੱਧਰ ਚੱਲ ਵੀ ਖਰਾਬ ਹੋ ਗਈ।
ਹਾਂ, ਖਰਾਦ ਚੱਲ ਪਈ ਜੀ।
ਹਾਂ ਹਾਂ,
ਇਹਦੇ ਵਿੱਚ ਕੋਈ ਵੀ ਆਪਾਂ ਨੇ ਕੋਈ ਕੰਮ ਕਰਨਾ ਹੈ, ਥਰੂ ਚੱਕਰ ਇਹਦੇ ਲੱਗਿਆ ਹੈ, ਕੋਈ ਸੂਈ ਬਲਾਕ ਨਹੀਂ ਲਾ ਕੇ ਦੇਖਣਾ।
ਬਿਲਕੁਲ ਬਿਲਕੁਲ। ਠੀਕ ਹੈ।
ਇੰਨਾ ਮਤਲਬ ਫਾਸਟ ਕੰਮ ਕਰਦੀ ਹੈ ਵੀ ਕੋਈ ਸੂਈ ਬਲਾਕ ਲਾ ਕੇ ਸਹੀ ਕਰਨ ਦੀ ਲੋੜ ਨਹੀਂ।
ਸਹੀ ਕਰਨ ਦੀ ਲੋੜ ਨਹੀਂ।
ਹਾਂਜੀ, ਤੇ ਹੁਣ ਆਪਣੇ ਚੱਲੂਗੀ ਜੀ ਮਿਲਿੰਗ।
ਠੀਕ ਹੈ। ਅੱਛਾ, ਮਿਲਿੰਗ ਕਿਹਨੂੰ ਕਹਿੰਦੇ ਹੋ ਬਾਈ?
ਮਿਲਿੰਗ ਜਿਹੜੀ ਬਲੇਟਾਂ ਦੀ ਧਾਰਾਂ ਲਾਉਂਦੀ ਹੈ ਜੀ, ਇਹ ਹੋ ਗਈ ਜੀ।
ਠੀਕ ਹੈ, ਠੀਕ ਹੈ। ਅੱਛਾ,
ਇਹਨੂੰ ਮਿਲਿੰਗ ਕਹਿੰਦੇ ਨੇ ਜੀ।
ਠੀਕ ਹੈ ਬਾਈ, ਇਹ ਚੀਜ਼ ਲਾਉਂਦੀ ਹੈ ਬਲੇਡਾਂ ਜਾਂ ਧਾਰਾਂ ਹੈ।
ਹਾਂ, ਇਹ ਬਲੇਟਾਂ ਦੀ ਧਾਰ ਇਹ ਬਣਾਊਗੀ ਜੀ। ਇੱਥੇ ਆਪਣੀ ਅੱਡੀ ਬਣਾ ਕੇ ਕਸੀ ਹੋਈ ਹੈ ਬਕਾਇਦਾ, ਮਤਲਬ ਪਾਰਟ।
ਠੀਕ ਹੈ।
ਹਾਂ ਹਾਂ, ਹਾਂਜੀ ਹਾਂਜੀ।
ਤੇ ਆਪਾਂ ਦਿਖਾਉਣੇ ਆ ਬਾਈ ਇੱਕ ਬਲੇਡ ਦੀ ਵੀ ਧਾਰ ਕਿਵੇਂ ਲੱਗਦੀ ਹੈ। ਤੇ ਇੱਕ ਆਹ ਹੋ ਗਿਆ, ਮੰਨ ਲਓ ਇਹ ਬਰਮਾ ਹੋ ਗਿਆ ਹਨਾ।
ਇਹ ਬਰਮਾ ਹੋ ਗਿਆ ਜੀ, ਇਹ ਵੀ ਤੁਹਾਨੂੰ ਚਲਾ,
ਠੀਕ ਹੈ, ਮੇਰੇ ਤਾਂ ਕੱਲਾ ਆਹੀ ਸਮਝ ਸੀ ਪਿਆ ਦੀ ਵੀ ਆਹ ਬਰਮਾ ਆ ਗਿਆ। ਠੀਕ ਹੈ। ਹੂੰ, ਇਹ ਬਰਮਾ ਆ ਗਿਆ।
ਇਹ ਬਰਮਾ ਹੋ ਗਿਆ ਜੀ। ਹਾਂਜੀ ਹਾਂਜੀ।
ਹਾਂ।
ਤੇ ਇੱਕ ਸ਼ੇਪਰ ਆ ਜੀ ਇਹਦੇ ਵਿੱਚ ਹੀ। ਹੁਣ ਆਪਾਂ ਨੂੰ ਸਮਾਂ ਲੱਗ ਜੂ ਚਲਾ ਕੇ ਦਿਖਾਉਣ ਨੂੰ।
ਅੱਛਾ, ਇਹ ਅੱਗੇ ਅੱਗੇ ਪਿੱਛੇ। ਹੂੰ।
ਜਿਹੜੀ ਆਹ ਚੀਜ਼ ਹੈ, ਇਹ ਮਤਲਬ ਅੰਦਰ ਬਾਹਰ ਜਾਂਦੀ ਹੈ, ਇਹ ਇਹਦੇ 'ਚ ਟੂਲੀ ਫੜੀ ਜਾਂਦੀ ਹੈ, ਜਿਵੇਂ ਆਹ ਝਿਰੀ ਪਾਉਣੀ ਹੈ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ, ਮੈਂ ਸਮਝ ਗਿਆ ਗੱਲ। ਹਾਂ, ਜਿਹਦੇ ਵਿੱਚ ਜਿਹਦੇ ਵਿੱਚ ਉਹ ਚੀਜ਼ ਟਾਈਟ ਹੋ ਜਾਂਦੀ ਹੈ ਕਿ ਉਹ ਚੀਜ਼ ਹੈ ਨਾ।
ਹਾਂਜੀ ਹਾਂਜੀ, ਇਹਨੂੰ ਸ਼ੇਪਰ ਕਹਿੰਦੇ ਨੇ। ਹਾਂਜੀ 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 ਹਾਂਜੀ
ਠੀਕ ਹੈ। ਤੇ ਬਾਈ ਕੁਲਦੀਪ, ਜਦੋਂ ਆਹ ਇਹਦੇ ਉਹ ਕਰਦੇ ਹੋ ਹਨਾ, ਮਤਲਬ ਬਲੇਡ ਤਿੱਖੇ ਕਰਦੇ ਹੋ, ਆਪਾਂ ਕਹਿੰਦੇ ਧਾਰ ਦਿੰਦੇ ਹੋ ਬਲੇਡ ਨੂੰ, ਤਾਂ ਉਦੋਂ ਇਹਦੇ ਵਿੱਚ ਫਿੱਟ ਕਰਦੇ ਹੋ?
ਹਾਂਜੀ ਹਾਂਜੀ। ਹਾਂ, ਇੱਥੇ ਜਿਹੜੀ ਅੱਡੀ ਬਣੀ ਹੋਈ ਹੈ ਉਹ ਆਪਣੀ ਉੱਥੇ ਰਹਿ ਗਈ ਪਿੰਡ, ਤੇ ਉਹਦੇ 'ਚ ਚਾਰ ਬਲੇਡ ਫੜੇ ਜਾਂਦੇ ਨੇ।
ਅੱਛਾ
ਚਾਰ ਬਲੇਡ ਪਰ ਇੱਕ ਵਾਰ 'ਚ ਮਤਲਬ ਚਾਰੇ ਬਲੇਡ,
ਅੱਛਾ, ਇੱਕ ਵਾਰੀ ਚਾਰ ਬਲੇਡ। ਅੱਛਾ, ਇਹਨੇ ਫਿਰ ਉੱਪਰੋਂ ਐ ਜਿਵੇਂ ਇਹ ਤੇ ਤੁਸੀਂ ਦੇਖ ਸਕਦੇ ਹੋ।
ਜਿਵੇਂ ਲੱਕੜ ਤੇ ਰੰਦਾ ਲਾਈ ਜਾਂਦੇ ਆ ਦੱਸ ਦੇ।
ਹਾਂ ਹਾਂ ਹਾਂ, ਉਸ ਤਰ੍ਹਾਂ ਤੁਸੀਂ ਦੇਖ ਵੀ ਸਕਦੇ ਹੋ ਬਾਈ, ਲੋਹਾ ਇਕੱਠਾ ਕਰਿਆ ਹੋਇਆ ਹਨਾ।
ਹਾਂਜੀ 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 ਹਾਂਜੀ।
ਠੀਕ ਹੈ।
ਤੇ ਉਦੋਂ ਬਾਅਦ ਬਲੇਟਾਂ ਦੀ ਧਾਰ ਲਾ ਕੇ ਜੀ ਟੈਂਪਰ ਤੇ ਜਾਂਦੇ ਨੇ।
ਹੂੰ। ਠੀਕ ਹੈ।
ਜਦੋਂ ਟੈਂਪਰ ਹੋ ਗਏ, ਉਦੋਂ ਬਾਅਦ ਆਪਣਾ ਪਾਊਡਰ ਕੋਟਿੰਗ ਹੁੰਦਾ ਬਲੇਡ ਨੂੰ।
ਠੀਕ ਹੈ ਜੀ।
ਹਾਂਜੀ, ਉਹ ਕਹਿੰਦਾ ਪੂਰੀ ਹਾਈ ਫਾਈ ਕੁਆਲਿਟੀ ਲਾਉਂਦੇ ਆ, ਮਤਲਬ ਵੀ ਕਿਸੇ ਚੀਜ਼ ਦੀ ਦਿੱਕਤ ਨਾ ਆਵੇ ਮਤਲਬ।
ਬਿਲਕੁਲ ਬਾਈ। ਤੇ ਇੱਕ ਬਾਈ ਆਪਾਂ ਗੱਲ ਕਰੀਏ ਵੀ ਜਿਹੜੇ ਆਪਣੇ ਵੀਰਾਂ ਨੇ ਹੁਣ ਆਲੂਆਂ ਵਾਲੇ ਵਾਹਣ 'ਚ ਮੱਕੀ ਬੀਜੀ ਜਾਂਦੇ ਆ ਹਨਾ, ਮੰਨ ਲਓ ਤਾਂ ਮੱਕੀ ਬਾਈ ਫਿਰ ਦੋ ਮਹੀਨੇ ਨੂੰ ਆ ਗਈ, ਢਾਈ ਮਹੀਨੇ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ, ਉਹ ਦੋ ਮਹੀਨੇ ਨੂੰ ਆ ਗਈ ਜਿਹਨੇ ਮਤਲਬ ਆਲੂ।
ਜਿਵੇਂ ਜਲੰਧਰ ਸ਼ਾਹਕੋਟ ਵਾਲੇ ਏਰੀਏ 'ਚ ਬਾਈ ਮੰਨ ਲਾ ਮੱਕੀਆਂ ਵਿੱਚ ਐਡੀਆਂ ਐਡੀਆਂ ਹੋਈਆਂ ਖੜੀਆਂ ਨੇਗੀਆਂ ਹਨਾ, ਤੇ ਉਹਨਾਂ ਨੂੰ ਤਾਂ ਫਿਰ ਹੁਣੇ ਆ ਕੇ ਤੁਹਾਨੂੰ ਸਾਈ ਲੈਣ ਦਾ ਫਾਇਦਾ।
ਹਾਂਜੀ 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 ਹਾਂਜੀ, ਉਹ ਤਾਂ ਫਿਰ ਹੁਣ ਹੁਣ ਤੋਂ ਹੀ ਬੁੱਕ ਕਰਾਉਣੀ ਪਊ ਜੀ ਉਹਨਾਂ ਨੂੰ।
ਸਾਈ ਵਾਸਤੇ ਬਾਈ ਤੁਹਾਡੇ ਕੋਲੇ ਆਉਣਾ ਪੈਣਾ ਜਾਂ ਵੀ ਤੁਹਾਨੂੰ ਫੋਨ ਤੇ ਬੰਦਾ ਬੁਕਿੰਗ ਦੇ ਦੇ, ਕਿਵੇਂ?
ਸਾਈ ਦੇਖੋ ਜੀ, ਵੈਸੇ ਤਾਂ ਉਰੇ ਆ ਜਾਣ ਹਨਾ, ਨਾਲੇ ਤਾਂ ਮਸ਼ੀਨ ਬਣੀ ਹੋਈ ਦੇਖ ਜਾਣ, ਕਿਉਂਕਿ ਕੱਲੀ ਕੱਲੀ ਚੀਜ਼ ਦਿਖਾਈ ਜਾਂਦੀ ਹੈ ਜ਼ਿਮੀਂਦਾਰ ਨੂੰ।
ਠੀਕ ਹੈ, ਬਿਲਕੁਲ
ਤੇ ਸਮਝ ਲਓ ਬਾਕੀ ਜੇ ਕਿਸੇ ਨੇ ਸਾਈ ਫੋਨ ਤੇ ਕਰਨੀ ਹੈ ਤਾਂ ਫੋਨ ਤੇ ਵੀ ਸਾਡੇ ਨਾਲ ਅਟੈਂਡ ਕਰ ਸਕਦਾ। ਅਸੀਂ ਅਕਾਊਂਟ ਨੰਬਰ ਆਪਦਾ ਦੇ ਦਾਂਗੇ, ਅਕਾਊਂਟ ਦੇ ਵਿੱਚ ਪੈਸੇ ਪਵਾ ਕੇ ਜੇ ਕਿਸੇ ਨੇ ਦੂਰੋਂ ਆਉਣਾ ਨਹੀਂ ਉਹ ਕਰ ਸਕਦਾ ਤਾਂ ਉਹ ਮਤਲਬ ਸਾਡੇ ਅਕਾਊਂਟ ਦੇ ਵਿੱਚ ਪੈਸੇ ਪਵਾ ਕੇ ਸਾਨੂੰ ਸਾਈ ਕਰ ਸਕਦਾ।
ਬਿਲਕੁਲ, ਹਾਂ ਬਿਲਕੁਲ, ਵੀ ਫੋਨ ਦੇ ਮਾਧਿਅਮ ਰਾਹੀਂ ਤੁਸੀਂ ਬੰਦੇ ਨਾਲ ਜੁੜ ਸਕਦੇ ਹੋ।
ਹਾਂਜੀ, ਫੋਨ ਦੇ ਮਾਧਿਅਮ ਰਾਹੀਂ। ਹਾਂਜੀ ਹਾਂਜੀ ਹਾਂਜੀ
ਬਿਲਕੁਲ। ਮੈਂ ਬੇਨਤੀ ਕਰਦਾ ਖਾਸ ਤੌਰ ਤੇ ਆਪਣੇ ਦੁਆਬੇ ਵਾਲੇ ਭਰਾਵਾਂ ਨੂੰ, ਜਲੰਧਰ ਵਾਲੇ ਸਾਈਡ, ਕਿਉਂ ਬਾਈ ਉਧਰ ਗੁਰਦਾਸਪੁਰ ਵਾਲੀ ਸਾਈਡ ਮੱਕੀ ਆਪਣਾ ਸੌਰੀ ਆਲੂ ਪੱਟ ਕੇ, ਮੈਂ ਹੁਣ ਪਿੱਛੇ ਨਿੰਦਰ ਬਾਈ ਕੋਲੇ ਗਿਆ ਸੀ, ਉਧਰ ਲੋਕਾਂ ਨੇ ਬਾਈ ਮੱਕੀ ਬੀਜੀ ਵੀ ਪਈ ਸੀ ਉਦੋਂ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂ ਵੀ ਉਹ ਹਾਂ ਬਿਲਕੁਲ, ਵਿੱਚ ਬੀਜਣ ਲੱਗੇ ਪਏ ਨੇ ਬਾਈ, ਵਿੱਚ ਨੇ ਉਦੋਂ ਬੀਜੀ ਵੀ ਪਈ ਸੀ, ਮੈਨੂੰ ਦਸ ਦਿਨ ਪਹਿਲਾਂ ਦੀ ਗੱਲ ਆ ਗਈ।
ਬਸ ਚੱਲਦਾ ਜੀ ਕੰਮ ਹੁਣ, ਵਿੱਚ ਏਰੀਏ ਦੇ ਵਿੱਚ ਆਲੂ ਪੱਟਿਆ ਗਿਆ ਜੀ, ਵਿੱਚ ਮਤਲਬ ਪੱਟ ਰਹੇ ਨੇ ਹੁਣ। ਹਾਂਜੀ ਹਾਂਜੀ, ਕਿਉਂ ਇਹਦੇ ਵਾਸਤੇ ਦੋ ਮਹੀਨਿਆਂ ਦਾ ਸਮਾਂ ਚਾਹੀਦਾ ਵਿੱਚ।
ਹਾਂ, ਦੋ ਮਹੀਨੇ ਦਾ ਸਮਾਂ ਚਾਹੀਦਾਗਾ।
ਹਾਂਜੀ ਹਾਂਜੀ,
ਤੇ ਬਾਕੀ ਤੁਸੀਂ ਮਸ਼ੀਨਾਂ ਬਣਾਉਣ ਵਾਲਾ ਬਾਈ ਹੋਰਾਂ ਦਾ ਭਰਾਵੋ ਜੁਗਾੜ ਦੇਖ ਲਿਆ, ਕਿੱਡਾ ਵੱਡਾ ਸਿਸਟਮ ਆਗਾ ਵੀਰ ਹੋਰਾਂ ਕੋਲੇ। ਤੇ ਬਾਈ ਹੋਰਾਂ ਦਾ ਪਿੰਡ ਨਾਤਾ, ਜ਼ਿਲ੍ਹਾ ਸੰਗਰੂਰ, ਬਹਾਦਰਪੁਰ ਮਸਤੂਆਣਾ ਸਾਹਿਬ ਗੁਰਦੁਆਰੇ ਦੇ ਬਿਲਕੁਲ ਕੋਲੇ ਆਪਾਂ ਕਹਿ ਦਈਏ ਬਾਈ। ਤੇ ਸੰਗਰੂਰ ਬਰਨਾਲਾ ਜਿਹੜਾ ਰੋਡ ਹੈ ਉਹਦੇ ਉੱਪਰ ਇਹ ਪਿੰਡ ਪੈ ਜਾਂਦਾ। ਸੰਗਰੂਰ ਬਰਨਾਲਾ ਰੋਡ ਤੇ ਜਿਹੜਾ ਟੋਲ ਟੈਕਸ ਆ, ਟੋਲ ਟੈਕਸ ਤੋਂ ਸੱਤ ਅੱਠ ਕਿਲੋਮੀਟਰ ਮਸਤੂਆਣਾ ਸਾਹਿਬ ਵਾਲੀ ਸੰਗਰੂਰ ਵਾਲੀ ਸਾਈਡ ਜਾ ਕੇ ਬਹਾਦਰਪੁਰ ਪਿੰਡ ਆ। ਬਹਾਦਰਪੁਰ ਪਿੰਡ ਦੇ ਨਾਲ ਹੀ ਤਿੰਨ ਕਿਲੋਮੀਟਰ ਤੇ ਨੱਤ ਹੈ। ਉੱਥੇ ਕਿਸੇ ਨੂੰ ਮਰਜ਼ੀ ਪੁੱਛ ਲਿਓ, ਗੁਰੂ ਨਾਨਕ ਐਗਰੀ ਵਰਕਸ ਨੱਤਾ, ਤੇ ਮਿਸਤਰੀ ਹਰਦੀਪ ਸਿੰਘ ਤੇ ਮਿਸਤਰੀ ਕੁਲਦੀਪ ਸਿੰਘ, ਦੋਨੇ ਭਰਾ ਆਪਾਂ ਕਹੀਏ ਬਾਈ ਪੂਰੇ ਐਕੂਰੇਸੀ ਕੰਮ ਕਰਦੇ ਨੇ, ਪੂਰਾ ਟੌਪ ਦਾ ਕੰਮ ਕਰਦੇ ਨੇ। ਤੇ ਨਾਲ ਜਿਹੜਾ ਇਹਨਾਂ ਦਾ ਸਟਾਫ ਆ, ਇਹ ਵੀ ਨੌਜਵਾਨ ਵੀਰ ਬਾਈ ਪੂਰੇ ਖੁਬੇ ਹੁੰਦੇ ਆ ਕੰਮ ਦੇ ਵਿੱਚ। ਠੀਕ ਆ ਬਾਈ ਜੀ?
ਸੁਰੀਆਂ ਨੇ ਬਾਈ, ਸੁਰੀਆਂ।
ਠੀਕ ਹੈ, ਸੁਰੀਆਂ ਨੇ ਕਹੀਏ, ਸੁਰੀਆਂ ਨੇ, ਹਾਂ ਸੁਰੀ, ਬਿਲਕੁਲ ਠੀਕ ਹੈ ਬਾਈ, ਠੀਕ ਹੈ,
ਹਾਂਜੀ ਹਾਂ, ਸੁਰੀਆਂ ਨੇ ਜੀ, ਜਿੱਥੇ ਧੋਖਦੇ ਨੇ ਮਤਲਬ ਕੰਮ ਦੀ ਨੇਸਾ ਬਾਈ। ਬਾਕੀ ਕੰਮ ਵੀ ਅਸੀਂ ਐਸੇ ਬੰਦੇ ਰੱਖੇ ਹੋਏ ਨੇ ਮਤਲਬ ਜਿਨ੍ਹਾਂ ਦੀ ਸਾਨੂੰ ਪੂਰੀ ਗਾਰੰਟੀ ਹੈ ਵੀ ਇਹ ਬੰਦੇ ਨੇ ਕੰਮ ਕਰਤਾ ਹਿਲਦਾ ਨਹੀਂਗਾ, ਕਿਉਂਕਿ ਇਹ ਮਸ਼ੀਨ ਦਾ ਕੰਮ ਇੱਕੋ ਰੇਸੀ ਦਾ ਬਾਈ ਜੀ।
ਬਿਲਕੁਲ ਬਾਈ, ਬਿਲਕੁਲ।
ਇਹ ਮਸ਼ੀਨ ਆਪਣੇ ਹੱਥੀਂ ਤਿਆਰ ਕਰਨ ਦੀ ਹੈ। ਜੇ ਆਪਾਂ ਕਹੀਏ ਕਿਸੇ ਲੇਬਰ ਤੋਂ ਲਾ ਕੇ ਜਾਂ ਠੇਕੇ ਤੇ ਤਿਆਰ ਕਰਨ ਲਾਂਗੇ, ਉਦਾਂ ਮਸ਼ੀਨ ਇਹ ਕਰਨ ਦੀ ਹੈ ਨਹੀਂ, ਕਿਉਂਕਿ ਅਸੀਂ ਬੰਦੇ।
ਹੂੰ ਉਹ ਬਿਲਕੁਲ ਬਾਈ, ਬਿਲਕੁਲ। ਤੇ ਉਹ ਫਿਰ ਬਾਈ ਬਾਅਦ ਚ ਤੁਹਾਨੂੰ ਗੇੜੇ ਮਾਰਨੇ ਪਈ ਜਾਣਗੇ ਉੱਥੇ ਹਨਾ, ਲੋਕ ਉਹ ਕਰਨਗੇ ਕਿੱਥੇ।
ਹਾਂਜੀ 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 ਹਾਂਜੀ
ਹੁਣ ਤੁਹਾਨੂੰ ਮਸ਼ੀਨ ਤੇ ਭਰੋਸਾ ਵੀ ਜਿਹੜਾ ਮਸ਼ੀਨ ਇੱਕ ਵਾਰੀ ਲੈ ਗਿਆ ਵੀ ਮੁੜ ਕੇ ਗੇੜਾ ਨਹੀਂ ਮਾਰਨਾ ਪੈਂਦਾ ਮਗਰ।
ਹਾਂਜੀ ਹਾਂਜੀ ਬਸ ਹਾਂਜੀ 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 ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਬਾਈ। ਸੋ ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, Thank you.